ਪੂਰੇ ਸਰੀਰ ਤੇ ਕਿੰਨੇ ਕੇ ਕਿੰਨੇ ਕੇ ਲੱਖ ਦਾ ਟੈਟੂ ਬਣਿਆ ਹੋਣਾ, EYEBALL ਤੋਂ ਲੈ ਕੇ ਪ੍ਰੋਪਰ?
ਦੇਖੋ ਜੀ, ਲੱਖ ਤੇ ਸਾਢੇ ਪੰਜ ਲੱਖ ਦਾ ਦੀ EYEBALL ਟੈਟੂ ਹੀ ਹੈ ਜੀ ਆਪਣਾ।
ਸਾਢੇ ਪੰਜ ਲੱਖ ਦੇ EYEBALL ਟੈਟੂ ਆ। ਲੋਕੀ ਕਹਿੰਦੇ ਨੇ ਵੀ ਸੋਨਾ ਇੰਨੇ ਦਾ ਪਾਇਆ ਇਹਨਾਂ ਨੇ, ਅੱਠ ਦਸ ਲੱਖ ਦਾ ਸਿਰਫ ਟੈਟੂ ਪਾ ਕੇ ਉਹ ਘੁੰਮ ਰਹੇ ਨੇ। ਇੱਕ ਨਾਰਮਲ ਅੱਖਾਂ ਦੇਖੀਆਂ ਜਾਣ, ਮੇਰੀਆਂ ਅੱਖਾਂ ਤੇ ਇੱਕ ਤੁਹਾਡੀਆਂ ਅੱਖਾਂ ਦੇ ਵਿੱਚ ਬਹੁਤ ਡਿਫਰੈਂਟ ਹੈ ਨਾ। ਇਹ ਦੇਖਣ ਦੀ ਸ਼ਕਤੀ ਵੀ ਸੇਮ ਰਹਿੰਦੀ ਹੈ ਜਾਂ ਕੁਝ ਚੇਂਜਸ ਆਉਂਦੀਆਂ ਨੇ ਇਹਨਾਂ ਚੀਜ਼ਾਂ ਦੇ ਨਾਲ?
ਦੇਖੋ ਜੀ, ਜੇਕਰ ਮੈਂ ਇਸ ਚੀਜ਼ ਦੀ ਬੜੋਤਰੀ ਕਰਾਂ ਬਹੁਤੀ ਕਿ ਵੀ ਹਾਂ ਵੀ ਇੱਦਾਂ ਦਾ ਕੁਛ ਇਫੈਕਟ ਨਹੀਂ ਹੈਗੇ ਹਨਾ, ਸਾਈਡ ਇਫੈਕਟ ਨਹੀਂ ਪਏ, ਬਟ ਦੇਖੋ ਇੱਦਾਂ ਕਿ ਮੈਂ ਲੱਕੀ ਹਾਂ ਕਿ ਇਸ ਕੇਸ 'ਚੋਂ ਮੈਂ ਵੀ ਮਤਲਬ ਕਿ ਬਾਹਰ ਨਿਕਲਿਆ ਵਾਂ ਕਿ ਮੈਂ EYEBALL ਟੈਟੂ ਜਿਹੜਾ ਸਕਸੈਸਫੁਲ ਰਿਹਾ ਵਾ। EYEBALL ਟੈਟੂ ਕਰਵਾਉਣਾ ਬਹੁਤ ਹੀ ਮੁਸ਼ਕਿਲ ਆ, ਮਤਲਬ ਬੜਾ ਵੱਡਾ ਕਠਿਨ ਡਿਸੀਜਨ ਹੈ ਇਹ ਵੀ ਕੋਈ ਇੱਦਾਂ ਚੀਜ਼।
ਹੂੰ
ਔਰ ਮੀਨਸ ਇਹ ਮੇਰਾ ਕਾਫੀ ਦੇਰ ਤੋਂ ਸ਼ੌਂਕ ਸੀਗਾ ਜੋ ਅੱਜ ਨੇਪਰੇ ਚੜ੍ਹਿਆ ਵਾ।
ਬਹੁਤ ਸਾਰੇ ਲੋਕ ਹਨਾ ਇਸ ਚੀਜ਼ ਨੂੰ ਦਿਖਾਵਾ ਵੀ ਮੰਨਦੇ ਨੇ ਕਿ ਜਿਹੜੇ tatooartist ਹੁੰਦੇ ਨੇ ਹਨਾ, ਉਹਨਾਂ ਨੂੰ ਫੁਕਰਿਆਂ ਦਾ ਨਾਮ ਦੇ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਕਿਹਾ ਦਿੱਤਾ ਜਾਂਦਾ ਹੈ ਕਿ ਇਹ ਫੁਕਰੇਪੰਤੀ ਕਰਦੇ ਨੇ।
ਜੇਕਰ ਬੰਦੇ ਨੇ ਆਰਟ ਕਰਵਾ ਰੱਖਿਆ ਹੈਗਾ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਜਿਹਨੇ ਟੈਟੂ ਕਰਵਾ ਰੱਖਿਆ ਫੁਕਰਾ ਵਾ ਜਾਂ ਕਰੈਕਟਰਲੈਸ ਹੈਗਾ ਵਾ, ਇੱਦਾਂ ਦਾ ਕੁਛ ਨਹੀਂ ਹੈਗਾ। ਸੋ ਇਹ ਚੀਜ਼ ਮਤਲਬ ਕਿ ਨਹੀਂ, ਮੈਨੂੰ ਲੱਗਦਾ ਕਿ ਸ਼ਬਦ ਦਾ ਉਪਯੋਗ ਕਰਨਾ ਚਾਹੀਦਾ ਵਾ, ਸਪੈਸ਼ਲੀ ਫੋਰ ਜਿਹਨਾਂ ਟੈਟੂ ਕਰਵਾਏ ਹੈਗੇ ਜਾਂ ਹਨਾ।
ਵਰੁਣ ਸ਼ਰਮਾ ਨੇ ਅੱਜ ਤੱਕ ਸਭ ਤੋਂ ਮਹਿੰਗਾ ਟੈਟੂ ਕਿੰਨੇ ਦਾ ਬਣਾਇਆ ਹੋਊਗਾ?
ਢਾਈ ਤੋਂ ਤਿੰਨ ਲੱਖ ਰੁਪਏ ਦਾ I think ਹੋ ਸਕਦਾ ਵਾ ਕਿ ਮੈਂ ਟੈਟੂ ਕੀਤਾ ਵਾ।
ਇੱਕ ਬੰਦੇ ਦਾ ਟੈਟੂ ਤੁਸੀਂ ਢਾਈ ਤਿੰਨ ਲੱਖ ਦਾ ਬਣਾਇਆ ਹੋਊ।
ਇਹ ਬਿਲਕੁਲ ਬਹੁਤ ਸ਼ੌਂਕੀ ਬੰਦੇ ਬੈਠੇ ਹੋਏ ਜੀ।
ਤੁਸੀਂ ਕਮੈਂਟ ਪੜ੍ਹਦੇ ਹੋ?
ਦੇਖੋ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਮੈਂ ਕਮੈਂਟ ਬਹੁਤ ਜ਼ਿਆਦਾ ਪੜ੍ਹਦਾ ਹੁੰਦਾ ਸੀ ਪਹਿਲੇ, ਮੈਨੂੰ ਡਿਪਰੈਸ ਫੀਲ ਹੋਣ ਲੱਗ ਗਿਆ ਇੱਕ ਟਾਈਮ ਵਿੱਚ।
ਅੱਛਾ। ਹੂੰ
ਸੋ ਮੈਂ ਇੱਕ ਟਾਈਮ ਕਮੈਂਟ ਪੜ੍ਹਨਾ ਬੰਦ ਕੀਤਾ ਐਂਡ ਮੈਨੂੰ ਕਿਸੇ ਨੇ ਗੱਲ ਆਖੀ, ਕਹਿੰਦੇ ਯਾਰ ਤੂੰ ਐ ਦੇਖ ਤੇਰੇ ਲਾਈਕ ਕਿੰਨੇ ਆ।
ਹੂੰ
ਮੈਂ ਕਿਹਾ ਵੀ ਯਾਰ ਵੀ ਇੱਕ ਲੱਖ ਕਰੀਬ ਲਾਈਕ ਮੇਰੇ ਹੋ ਗਏ ਆ।
ਹੂੰ
ਸੋ ਕਮੈਂਟ ਕਿੰਨੇ ਆ? ਮੈਂ ਕਿਹਾ ਜੀ ਬੈਡ ਕਮੈਂਟ ਤਾਂ ਕਹੀਏ ਤੇ ਚਾਰ ਸੌ ਕਮੈਂਟ ਆ। ਕਹਿੰਦੇ ਯਾਰ ਇੱਕ ਲੱਖ ਮੂਹਰੇ ਚਾਰ ਸੌ ਟਿਕਦੇ ਯਾਰ, ਕਿਹੜੀ ਗੱਲਾਂ ਕਰਦਾ।
ਮੁੰਡੇ ਗਰਲਫ੍ਰੈਂਡ ਦਾ ਨਾਮ ਲਿਖਾ ਲੈਂਦੇ ਨੇ ਹਨਾ, ਕੁੜੀਆਂ ਬॉयਫ੍ਰੈਂਡ ਦਾ ਨਾਮ ਲਿਖਾ ਲੈਂਦੀਆਂ, ਜਦੋਂ ਬ੍ਰੇਕਅਪ ਹੁੰਦਾ ਉਹ ਮਿਟਣ ਲੱਗ ਜਾਂਦੇ ਨੇ। ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ ਅਜਿਹੇ ਆਉਂਦੇ ਨੇ?
ਐਸਾ ਮੈਂ ਬਹੁਤ ਕਵਰ ਅਪ ਕਰ ਚੁੱਕਾ ਵਾਂ, ਬਹੁਤ ਖਾਸ ਸਪੈਸ਼ਲ ਮੁੰਡਿਆਂ ਦੇ ਬਹੁਤ ਕਰ ਚੁੱਕਾ ਮੈਂ ਕਵਰ ਅਪ।
ਹੂੰ ਹਾਂ ਹਾਂ।
ਤੇ ਕੇਸ ਮੈਂ ਵੱਧ ਤੋਂ ਵੱਧ ਮੈਂ ਵਿਆਹ ਤੋਂ ਬਾਅਦ ਵੀ ਦੇਖਿਆ।
ਅੱਛਾ।
ਸੋ ਵੀ ਕਹਿੰਦੇ ਵੀ ਤਲਾਕ ਹੋ ਗਿਆ ਜਿੱਦਾਂ ਕੁਛ ਮਿਸ ਅੰਡਰਸਟੈਂਡਿੰਗ ਹੈ, ਮੀਨਸ ਕਿ ਇਹਨਾਂ ਦੇ ਅੰਡਰਸਟੈਂਡਿੰਗ ਨਹੀਂ ਰਹਿੰਦੀ ਨਾ ਕਪਲ ਦੇ ਵਿੱਚ।
ਹਾਂ
ਸੋ ਇਹ ਚੀਜ਼ਾਂ ਹੁੰਦੀਆਂ ਵਾ। ਮੈਂ ਹੁਣ ਕਾਫੀ ਮੁੰਡੇ ਡਰਦੇ ਪਏ ਇਸ ਟਾਈਮ ਵਿੱਚ ਆਪਣੀ ਗਰਲਫ੍ਰੈਂਡ ਦਾ ਨਾਮ ਲਿਖਾਉਣ ਤੋਂ, ਆਪਣੇ ਬॉयਫ੍ਰੈਂਡ ਦਾ ਨਾਮ ਲਿਖਾਉਣ ਤੋਂ।
ਹਾਂ
ਸੋ ਇਸ ਚੀਜ਼ ਦਾ ਡਰ ਬਣਿਆ ਹੋਇਆ ਵਾ ਕਿ ਕਵਰ ਅਪ ਬਹੁਤ ਹੀ ਜ਼ਿਆਦਾ, ਮੈਕਸਿਮਮ ਜ਼ਿਆਦਾਤਰ ਕਵਰ ਅਪ ਜਿਹੜੇ ਹੈਗੇ ਨੇਮ ਟੈਟੂ ਹੁੰਦੇ ਪਏ ਆਪਣੀ ਗਰਲਫ੍ਰੈਂਡ ਦਾ ਨਾਮ ਕਰਨਾ। ਔਰ
ਹੂੰ ਟੈਟੂ ਦਾ ਖਤਰਾ ਅੱਜ ਵੀ ਤੁਹਾਨੂੰ ਲੱਗਦਾ ਵੀ ਹੈ? ਕਿਉਂਕਿ ਲੇਜ਼ਰ ਵਗੈਰਾ ਤਾਂ ਮੈਂ ਸੁਣਿਆ ਵੀ ਉਹ ਕੈਂਸਰ ਤੱਕ ਜਿਹੜਾ ਉਹ ਬੰਦਾ ਉੱਥੇ ਪਹੁੰਚ ਜਾਂਦਾ।
ਦੇਖੋ ਜੀ, ਇਹ ਮਿੱਥ ਹੈ ਜੀ ਜਿਹੜੀ ਮੈਂ ਗੱਲ ਕਵਾਂ ਕਿ ਇਹਦਾ ਪ੍ਰਮਾਣ ਤਰੀਕੇ ਦੇ ਨਾਲ ਨਹੀਂ ਹੈਗਾ, ਜੇ ਕਹੇ ਵੀ ਸਾਬਿਤ ਵਾਲੀ ਚੀਜ਼ ਨਹੀਂ ਇਹਦੇ ਵਿੱਚ ਹੈਗੀ ਆ।
ਹੂੰ
ਬਟ ਜੇ ਕਿਹਾ ਜਾਵੇ ਕਿ ਇਹਦੇ ਵਿੱਚ ਮੈਂ ਉਹੀ ਗੱਲ ਪੇ ਕਹਿਣਾ ਨਾ, ਹਾਈਜੈਨਿਕ ਤਰੀਕੇ ਨਾਲ ਹੋਣੀ ਚਾਹੀਦੀ ਹੈ, ਸਾਫ ਸਫਾਈ ਦੇ ਨਾਲ ਕੰਮ ਹੋਣਾ ਚਾਹੀਦਾ ਵਾ, ਟ੍ਰੇਨਡ ਆਰਟਿਸਟ ਚਾਹੀਦਾ ਵਾ ਉਹਦੇ ਲਈ।
ਹੂੰ tatooartist ਨੂੰ ਤੁਸੀਂ ਬਹੁਤ ਮਿਲੇ ਹੋਣੇ, ਕਲਾਕਾਰਾਂ ਨੂੰ ਤੁਸੀਂ ਬਹੁਤ ਮਿਲੇ ਹੋਣੇ, ਪਰ ਅੱਜ ਅਸੀਂ ਆਪਣੇ ਵਿਹੜੇ ਜਿਸ ਕਲਾਕਾਰ ਨੂੰ ਕਹਿ ਲਓ ਜਾਂ ਜਿਸ ਆਰਟਿਸਟ ਨੂੰ ਕਹਿ ਲਓ ਲੈ ਕੇ ਆਏ ਹਾਂ, ਉਹਨਾਂ ਦੀ ਜੋ ਯੂਨੀਕ ਤਰੀਕੇ ਦੇ ਨਾਲ ਜੋ ਆਰਟ ਹੈ ਉਸਦੇ ਕਰਕੇ ਉਹ ਪਛਾਣੇ ਜਾਂਦੇ ਨੇ। ਸਾਈ ਟੈਟੂ ਜੀ ਵਾਲੇ ਜਿਹੜੇ ਨੇ ਉਹ ਉਹਨਾਂ ਨੂੰ ਸ਼ਾਇਦ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਸ਼ਾਇਦ ਉਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਲੋੜ ਲੋੜ ਨਹੀਂ, ਕਿਉਂਕਿ ਜੋ ਯੂਨੀਕ ਤਰੀਕੇ ਦੇ ਟੈਟੂ ਨੇ ਉਸ ਕਰਕੇ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਲੰਬੇ ਸਮੇਂ ਤੋਂ ਬਣੀ ਆ ਰਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਵਰੁਣ ਜੀ, ਸਵਾਗਤ ਹੈ NATION POST ਤੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਚਾਹੂੰਗੀ ਕਿ ਸਭ ਤੋਂ ਇਸ ਸਮੇਂ ਜੇਕਰ ਕਿਸੇ ਚੀਜ਼ ਲਈ ਪਪੂਲਰ ਹੋ ਰਹੇ ਹੋ punjab ਦੇ ਵਿੱਚ ਤੁਸੀਂ, ਤੇ ਉਹ EYEBALL ਟੈਟੂ ਹੈ ਨਾ। ਮੈਂ ਚਾਹੂੰਗੀ ਉੱਥੋਂ ਹੀ ਸ਼ੁਰੂਆਤ ਕਰਦੇ ਹਾਂ ਵੀ ਤੁਸੀਂ ਇੱਕ ਵਾਰ ਐਨਕਾਂ ਜ਼ਰੂਰ ਕੱਢ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਕ ਨਵੇਂ ਟੈਟੂ ਦਾ ਟ੍ਰੈਂਡ punjab ਦੇ ਵਿੱਚ ਲੈ ਕੇ ਆ ਰਹੇ ਹੋ।
ਨਹੀਂ, ਬਿਲਕੁਲ ਜੀ, EYEBALL ਟੈਟੂ ਦੀ ਤੁਸੀਂ ਜੇਕਰ ਗੱਲ ਕਰਦੇ ਪਏ ਹੋ ਨਾ ਕਿ ਦੋ ਹਜ਼ਾਰ ਇੱਕੀ ਤੋਂ ਹੀ ਵੀਰ ਭੈਣਾਂ ਹੋਣੇ ਆਪਣੇ ਨੂੰ ਬਹੁਤ ਮੁਹੱਬਤ ਕਰਦੇ ਨੇ। ਇਹ EYEBALL ਟੈਟੂ ਦੋ ਦੋ ਤਿੰਨ ਮਹੀਨੇ ਹੋਏ ਆ ਜੋ ਕਰਵਾਏ ਨੂੰ, ਸੋ ਪਿਆਰ ਤਾਂ ਕਾਫੀ ਦੇਰ ਦੇਰ ਪਹਿਲੇ ਤੋਂ ਮਿਲਦਾ ਪਿਆ ਵਾ ਆਪਾਂ ਨੂੰ।
ਹੂੰ ਮਤਲਬ ਇੱਕ ਨਾਰਮਲ ਅੱਖਾਂ ਦੇਖੀਆਂ ਜਾਣ, ਮੇਰੀਆਂ ਅੱਖਾਂ ਤੇ ਇੱਕ ਤੁਹਾਡੀਆਂ ਅੱਖਾਂ ਦੇ ਵਿੱਚ ਬਹੁਤ ਡਿਫਰੈਂਟ ਹੈ ਨਾ। ਇਹ ਦੇਖਣ ਦੀ ਸ਼ਕਤੀ ਵੀ ਸੇਮ ਰਹਿੰਦੀ ਹੈ ਜਾਂ ਕੁਝ ਚੇਂਜਸ ਆਉਂਦੀਆਂ ਨੇ ਇਹਨਾਂ ਚੀਜ਼ਾਂ ਦੇ ਨਾਲ?
ਦੇਖੋ ਜੀ, ਜੇਕਰ ਮੈਂ ਇਸ ਚੀਜ਼ ਦੀ ਬੜੋਤਰੀ ਕਰਾਂ ਬਹੁਤੀ ਕਿ ਵੀ ਹਾਂ ਵੀ ਇੱਦਾਂ ਦਾ ਕੁਛ ਇਫੈਕਟ ਨਹੀਂ ਹੈਗੇ ਹੈ ਨਾ, ਸਾਈਡ ਇਫੈਕਟ ਨਹੀਂ ਪਏ, ਬਟ ਦੇਖੋ ਇੱਦਾਂ ਕਿ ਮੈਂ ਲੱਕੀ ਹਾਂ ਕਿ ਇਸ ਕੇਸ 'ਚੋਂ ਮੈਂ ਵੀ ਮਤਲਬ ਕਿ ਬਾਹਰ ਨਿਕਲਿਆ ਵਾਂ ਕਿ ਮੈਂ EYEBALL ਟੈਟੂ ਜਿਹੜਾ ਸਕਸੈਸਫੁਲ ਰਿਹਾ ਵਾ, ਬਟ ਬਹੁਤ ਹੀ ਡੇਂਜਰ ਰਹਿੰਦਾ ਇਹ ਚੀਜ਼ ਨੂੰ, ਠੀਕ ਹੈ। ਐਂਡ EYEBALL ਟੈਟੂ ਕਰਵਾਉਣਾ ਬਹੁਤ ਹੀ ਮੁਸ਼ਕਿਲ ਆ, ਮਤਲਬ ਬੜਾ ਵੱਡਾ ਕਠਿਨ ਡਿਸੀਜਨ ਹੈ ਇਹ ਵੀ ਕੋਈ ਇੱਦਾਂ ਚੀਜ਼।
ਹੂੰ
ਔਰ ਮੀਨਸ ਇਹ ਮੇਰਾ ਕਾਫੀ ਦੇਰ ਤੋਂ ਸ਼ੌਂਕ ਸੀਗਾ ਜੋ ਅੱਜ ਨੇਪਰੇ ਚੜ੍ਹਿਆ ਵਾ।
ਇੱਕ ਹੁੰਦਾ ਸ਼ੌਂਕ ਤੇ ਇੱਕ ਹੁੰਦਾ ਹਨਾ ਦਿਖਾਵਾ। ਬਹੁਤ ਸਾਰੇ ਲੋਕ ਹਨਾ ਇਸ ਚੀਜ਼ ਨੂੰ ਦਿਖਾਵਾ ਵੀ ਮੰਨਦੇ ਨੇ ਕਿ ਜਿਹੜੇ ਟੈਟੂ ਆਰਟਿਸਟ ਹੁੰਦੇ ਨੇ ਹਨਾ, ਉਹਨਾਂ ਨੂੰ ਫੁਕਰਿਆਂ ਦਾ ਨਾਮ ਦੇ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਫੁਕਰੇਪੰਤੀ ਕਰਦੇ ਨੇ। ਤੁਹਾਨੂੰ ਲੱਗਦਾ ਹੈ ਕਿ ਇੱਕ ਆਰਟ ਨੂੰ ਇਸ ਚੀਜ਼ ਦੇ ਨਾਲ ਜੋੜਨਾ ਚਾਹੀਦਾ?
ਨਹੀਂ ਜੀ, ਦੇਖੋ ਜੀ, ਆਰਟ ਤਾਂ ਜੀ ਹਰ ਹਜ਼ਾਰਾਂ ਸਾਲਾਂ ਪਹਿਲੇ ਤੋਂ ਚੱਲਦਾ ਆ ਰਿਹਾ ਵਾ। ਜੇ ਤੁਸੀਂ ਅਸੀਂ ਟੈਟੂ ਦੀ ਵੀ ਗੱਲ ਕਰੀਏ, ਟੈਟੂ ਤਾਂ ਹੁਣ ਪ੍ਰੋਫੈਸ਼ਨਲ ਤੌਰ ਤੇ ਜਿੱਦਾਂ ਵੀ ਪ੍ਰਚਲਿਤ ਹੋਏ ਆ, ਜਿੱਦਾਂ ਨਾ ਟੈਟੂ ਆਰਟਿਸਟ, ਬਟ ਇਹ ਹਜ਼ਾਰਾਂ ਸਾਲਾਂ ਪਹਿਲੇ ਦਾ ਹੀ ਚੱਲਣ ਚੱਲਿਆ ਹੋਇਆ ਟੈਟੂ ਦਾ।
ਹੂੰ
ਰਹੀ ਗੱਲ ਤੁਸੀਂ ਕਹਿੰਦੇ ਹੋ ਕਿ ਫੁਕਰਾ ਜਾਂ ਇਹ ਚੀਜ਼ ਲਫ਼ਜ਼ ਜਿਹੜਾ ਯੂਜ਼ ਕੀਤਾ ਜਾ ਰਿਹਾ ਵਾ ਇਸ ਲਾਈਨ ਦੇ ਵਿੱਚ, ਗੱਲ ਇੱਦਾਂ ਹੈ ਕਿ ਬੰਦਾ ਆਪਣੀ ਸੋਚ ਤੋਂ ਹੁੰਦਾ ਵਾ, ਜੋ ਵੀ ਹੁੰਦਾ ਵਾ, ਜੋ ਤੁਸੀਂ ਸ਼ਬਦ ਆਖਦੇ ਪਏ ਹੋ ਉਹ ਆਪਣੀ ਸੋਚ ਤੋਂ ਬੰਦਾ ਬਣਦਾ ਵਾ। ਜੇਕਰ ਬੰਦੇ ਨੇ ਆਰਟ ਕਰਵਾ ਰੱਖਿਆ ਹੈਗਾ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਜਿਹਨੇ ਟੈਟੂ ਕਰਵਾ ਰੱਖਿਆ ਫੁਕਰਾ ਵਾ ਜਾਂ ਕਰੈਕਟਰਲੈਸ ਹੈਗਾ ਵਾ, ਇੱਦਾਂ ਦਾ ਕੁਛ ਨਹੀਂ ਹੈਗਾ। ਸੋ ਇਹ ਚੀਜ਼ ਮਤਲਬ ਕਿ ਨਹੀਂ, ਮੈਨੂੰ ਲੱਗਦਾ ਕਿ ਸ਼ਬਦ ਉਪਯੋਗ ਕਰਨਾ ਚਾਹੀਦਾ ਵਾ, ਸਪੈਸ਼ਲੀ ਫੋਰ ਜਿਹਨਾਂ ਟੈਟੂ ਕਰਵਾਏ ਹੈਗੇ ਜਾਂ ਹਨਾ।
ਜਿੱਥੇ ਤੱਕ ਹਨਾ ਮੈਨੂੰ ਪਤਾ ਵੀ ਜਿਹੜੇ ਟੈਟੂ ਆਰਟਿਸਟ ਨੇ ਹਨਾ ਬੜੇ ਮਹਿੰਗੇ ਭਾਅ ਅੱਜ ਕੱਲ੍ਹ ਚੱਲਦੇ ਨੇ ਹਨਾ, ਪਰ ਇੱਕ ਸਮਾਂ ਸੀ ਜਦੋਂ ਵੀਹ ਰੁਪਏ ਦਾ ਟੈਟੂ ਵੀ ਜਿਹੜਾ ਉਹ ਮੇਲਿਆਂ 'ਚ ਬਣ ਜਾਂਦਾ ਹੁੰਦਾ ਸੀ।
ਉਹ ਵੀਹ ਰੁਪਏ ਵਾਲੇ ਮੇਲਿਆਂ ਦੇ ਵਿੱਚ ਜਿਹੜਾ ਟੈਟੂ ਬਣਦਾ ਸੀ ਤੇ ਅੱਜ ਜਿਹੜਾ ਲੱਖਾਂ ਦੇ ਵਿੱਚ ਬਣਦਾ ਹੈ ਨਾ, ਉਹਦਾ ਵਿੱਚ ਕੋਈ ਅੰਤਰ ਹੈ?
ਦੇਖੋ ਜੀ, ਬਹੁਤ ਵੱਡਾ ਅੰਤਰ ਹੈਗਾ ਵਾ।
ਹੂੰ
ਜੇਕਰ ਤੁਸੀਂ ਹੁਣ ਮੈਂ ਉੱਦਾਂ ਗੱਲ ਕਰਦਾ, ਇੱਕ ਤੁਸੀਂ ਨੋਨ ਬ੍ਰਾਂਡਡ ਚੀਜ਼ ਲੈਂਦੇ ਹੋ ਜਦੋਂ ਹਨਾ ਵੀ ਟੀ-ਸ਼ਰਟਾਂ ਸੌ ਦੋ ਸੌ ਲੈਂਦੇ ਹੋ, ਉਹ ਘੱਟ ਹਟਦੀਆਂ ਤੇ ਨਾਲ ਰੰਗ ਉਤਰਦਾ। ਉਹ ਵੀ ਗੱਲ ਕਰੀਏ, ਸੌਖੇ ਤਰੀਕੇ ਨਾਲ ਸਮਝਾਈਏ, ਜੇ ਤੁਸੀਂ ਬ੍ਰਾਂਡ ਲੈਂਦੇ ਹੈਗੇ ਹੋ ਤਾਂ ਤੁਹਾਨੂੰ ਲੀੜੇ ਦਾ ਕੱਪੜੇ ਦਾ ਪਤਾ ਲੱਗਦਾ ਵੀ ਇੱਕ ਚੀਜ਼ ਪਾਈ ਹੈ ਕੋਈ, ਹਨਾ।
ਹੂੰ
ਸੋ ਇਹਦੇ ਵਿੱਚ ਇੱਦਾਂ ਹੈਗਾ ਵਾ ਕਿ ਜਿਹੜੀ ਤੁਸੀਂ ਗੱਲ ਕਰਦੇ ਹੋ ਵੀਹਾਂ ਦੇ ਪੰਜਾਹਾਂ ਦੇ ਬਣ ਜਾਂਦੇ ਸੀ ਉਸ ਟਾਈਮ ਤੇ, ਮੇਲੇ ਦੀ ਤੁਸੀਂ ਗੱਲ ਕਰਦੇ ਹੋ, ਉਸ ਟਾਈਮ ਤੇ ਇੱਕ ਹੀ ਨੀਡਲ ਹਜ਼ਾਰਾਂ ਬੰਦਿਆਂ ਨੂੰ ਲੱਗਦੀ ਸੀਗੀ। ਤੇ ਜਿਹੜੀ ਬਿਮਾਰੀਆਂ ਤੇ ਜਿਹੜੇ ਅੱਜ ਆਖਦੇ ਪਏ ਆ ਵੀ ਟੈਟੂਆਂ ਨਾਲ ਆਹ ਬਿਮਾਰੀਆਂ ਹੁੰਦੀਆਂ, ਉਹ ਉਦੋਂ ਤੋਂ ਫੈਲੀ ਹੋਈ ਹੈ ਗੱਲ ਇਹ। ਸੋ ਬਿਮਾਰੀਆਂ ਜਿਹੜੀ ਲੱਗਦੀਆਂ ਸੀ ਅਨਹਾਈਜੈਨਿਕ ਤਰੀਕੇ ਨਾਲ ਤੁਸੀਂ ਰੋਡ ਦੇ ਉੱਪਰ ਜੋ ਟੈਟੂ ਚੱਲਦੇ ਸੀਗੇ ਨਾ। ਸੋ ਹੁਣ ਜੇ ਤੁਸੀਂ ਕਹਿੰਦੇ ਕਿ ਮਹਿੰਗੇ ਇੰਨੇ ਟੈਟੂ ਕਿਉਂ ਹੈਗੇ, ਕਿਉਂਕਿ ਪ੍ਰੋਫੈਸ਼ਨਲੀ ਤੌਰ ਤੇ ਤਰੀਕੇ ਨਾਲ ਕੀਤਾ ਜਾ ਰਿਹਾ ਵਾ, ਹਾਈਜੈਨਿਕ ਤਰੀਕੇ ਨਾਲ ਕੀਤਾ ਜਾ ਰਿਹਾ। ਆਲ ਅਸੈਸਰੀ ਜਿਹੜੀ ਹੁੰਦੀ ਹੈਗੀ ਟੈਟੂ ਨੂੰ ਲੈ ਕੇ ਹਨਾ, ਇੱਕ ਬੰਦੇ ਦੇ ਉੱਪਰ ਸਾਰੀ ਅਸੈਸਰੀ ਜਿਹੜੀ ਹੁੰਦੀ ਸੀਗੀ ਅਲੱਗ ਤਰੀਕੇ ਨਾਲ ਲਗਾਈ ਜਾਂਦੀ ਹੈਗੀ, ਮੀਨਸ ਕਿ ਸਾਰੀ ਸੀਲਡ ਹੁੰਦੀ ਹੈ।
ਹੂੰ ਹੂੰ
ਸੋ ਹਾਈਜੈਨਿਕ ਤਰੀਕੇ ਨਾਲ ਜੋ ਪ੍ਰੋਫੈਸ਼ਨਲੀ ਆਰਟ ਜਿਹੜਾ ਆਇਆ ਵਾ ਸਾਹਮਣੇ, ਸੋ ਉਹਦੇ ਕਰਕੇ ਵੀ ਕਹਿ ਸਕਦੇ ਕਿ ਜਿਹੜਾ ਰੇਟ।
ਤੁਸੀਂ ਕਿਹਾ ਨਾ ਵੀ ਬਿਮਾਰੀਆਂ ਲੱਗ ਜਾਂਦੀਆਂ ਸੀ ਜਾਂ ਹਾਈਜੀਨ ਸੀ, ਪਰ ਟੈਟੂ ਦਾ ਖਤਰਾ ਅੱਜ ਵੀ ਤੁਹਾਨੂੰ ਲੱਗਦਾ ਵੀ ਹੈ? ਕਿਉਂਕਿ ਲੇਜ਼ਰ ਵਗੈਰਾ ਤਾਂ ਮੈਂ ਸੁਣਿਆ ਵੀ ਉਹ ਕੈਂਸਰ ਤੱਕ ਜਿਹੜਾ ਉਹ ਬੰਦਾ ਉੱਥੇ ਪਹੁੰਚ ਜਾਂਦਾ।
ਦੇਖੋ ਜੀ, ਇਹ ਮਿੱਥ ਹੈ ਜੀ ਜਿਹੜੀ ਮੈਂ ਗੱਲ ਕਵਾਂ ਕਿ ਇਹਦਾ ਪ੍ਰਮਾਣ ਤਰੀਕੇ ਦੇ ਨਾਲ ਨਹੀਂ ਹੈਗਾ, ਜੇ ਕਹਿੰਦੇ ਵੀ ਸਾਬਿਤ ਵਾਲੀ ਚੀਜ਼ ਨਹੀਂ ਇਹਦੇ ਵਿੱਚ ਹੈਗੀ ਆ।
ਹੂੰ
ਬਟ ਜੇ ਕਿਹਾ ਜਾਵੇ ਕਿ ਇਹਦੇ ਵਿੱਚ ਮੈਂ ਉਹੀ ਗੱਲ ਪੇ ਕਹਿਣਾ ਨਾ, ਹਾਈਜੈਨਿਕ ਤਰੀਕੇ ਨਾਲ ਹੋਣੀ ਚਾਹੀਦੀ ਹੈ, ਸਾਫ ਸਫਾਈ ਦੇ ਨਾਲ ਕੰਮ ਹੋਣਾ ਚਾਹੀਦਾ ਵਾ।
ਹੂੰ
ਸੋ ਟ੍ਰੇਨਡ ਆਰਟਿਸਟ ਚਾਹੀਦਾ ਵਾ ਉਹਦੇ ਲਈ, ਠੀਕ ਹੈ ਜੀ। ਇਹ ਵੀ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਹੈਗੀਆਂ, ਬਟ ਉਸ ਤੋਂ ਬਾਅਦ ਆਫਟਰ ਕੇਅਰ ਜਿਹੜੀ ਰਹਿੰਦੀ ਹੈਗੀ ਆ ਉਸ ਦੇ ਉੱਪਰ ਵੀ ਜਿਹੜਾ।
ਵਰੁਣ ਸ਼ਰਮਾ ਨੇ ਅੱਜ ਤੱਕ ਸਭ ਤੋਂ ਮਹਿੰਗਾ ਟੈਟੂ ਕਿੰਨੇ ਦਾ ਬਣਾਇਆ ਹੋਊਗਾ?
ਦੇਖੋ ਜੀ, ਲਾਸਟ ਜੇ ਕਹੀਏ ਤੇ ਮੈਂ I think ਢਾਈ ਤੋਂ ਤਿੰਨ ਲੱਖ ਰੁਪਏ ਦਾ I think ਹੋ ਸਕਦਾ ਵਾ ਕਿ ਮੈਂ ਟੈਟੂ ਕੀਤਾ ਵਾ।
ਇੱਕ ਬੰਦੇ ਦਾ ਟੈਟੂ ਤੁਸੀਂ ਢਾਈ ਤਿੰਨ ਲੱਖ ਦਾ ਬਣਾਇਆ ਹੋਣਾ।
ਤੇ ਬਿਲਕੁਲ ਬਹੁਤ ਸ਼ੌਂਕੀ ਬੰਦੇ ਬੈਠੇ ਹੋਏ ਜੀ, ਬਹੁਤ ਸ਼ੌਂਕੀ ਬੰਦੇ ਬੈਠੇ ਹੋਏ।
ਹੂੰ ਅੱਜ ਤੁਸੀਂ ਇੱਕ ਟੈਟੂ ਦੇ ਢਾਈ ਤਿੰਨ ਲੱਖ ਰੁਪਏ ਤੱਕ ਲੈ ਲੈਂਦੇ ਹੋ, ਪਰ ਕੀ ਵਰੁਣ ਸ਼ਰਮਾ ਨੇ ਉਹ ਕਦੀ ਦਿਨ ਦੇਖੇ ਨੇ ਜਦੋਂ ਵੀਹ ਰੁਪਏ ਲਈ ਜਾਂ ਤੀਹ ਰੁਪਏ ਲਈ ਜਾਂ ਪੰਜਾਹ ਰੁਪਏ ਲਈ ਕਦੀ ਤਰਸਣਾ ਪੈਂਦਾ ਹੋਵੇ?
ਦੇਖੋ ਜੀ, ਸਮਾਂ ਤਾਂ ਦੇਖੋ ਸਟਰਗਲ ਜਿਹੜਾ ਹੈਗਾ ਵਾ ਉਹ ਅੱਜ ਵੀ ਜੁੜਿਆ ਹੋਇਆ ਵਾ। ਜੇ ਪਹਿਲੇ ਦੀ ਗੱਲ ਕਰੀਏ, ਪਹਿਲੇ ਵੀ ਸਟਰਗਲ ਹਨਾ, ਬਸ ਇਹ ਕਿ ਜਿਹੜਾ ਮਾੜਾ ਵਕਤ ਦੀ ਤੁਸੀਂ ਗੱਲ ਕਰਦੇ ਪਏ ਹੋ ਕਿ ਇੱਕ ਐਸਾ ਸਮਾਂ ਹੁੰਦਾ ਸੀਗਾ ਕਿ ਵੀ ਇੱਕ ਜਿਹਦਾ ਨਾ ਕੋਕ ਦੇ ਗਲਾਸ ਨੂੰ ਬੰਦਾ ਤਰਸਦਾ ਹੁੰਦਾ ਵੀ ਯਾਰ ਵੀ ਲੋਕਾਂ ਦੇ ਘਰਾਂ 'ਚ ਵੀ ਹਨਾ ਬੋਤਲਾਂ ਪਈਆਂ ਰਹਿੰਦੀਆਂ ਮੈਂ ਕੋਕ ਦੀਆਂ ਵੀ ਆਪਾਂ ਹਨਾ ਵੀ ਉਹ ਵੀ ਨਸੀਬ ਨਹੀਂ ਸੀ ਕਿਸੇ ਟਾਈਮ ਵਿੱਚ ਵੀ ਦੇਖ ਕੇ ਤਰਸੀਦਾ ਸੀਗਾ ਚੀਜ਼ਾਂ ਨੂੰ ਵੀ, ਜੋ ਜਿੱਦਾਂ ਕਹਿ ਲਓ ਵੀ ਸਾਡੇ ਨਾਲ ਦੇ ਗੁਆਂਢੀ ਜਾਂ ਸਾਡੇ ਰਿਸ਼ਤੇਦਾਰੀ ਵਿੱਚ ਜੋ ਖਾ ਪੀ ਸਕਦੇ ਸੀਗੇ, ਉਹ ਅਸੀਂ ਨਹੀਂ ਕੁਛ ਇਹੋ ਜਿਹੀ ਚੀਜ਼ਾਂ ਨਹੀਂ ਖਾ ਅਫੋਰਡ ਨਹੀਂ ਕਰਦੇ ਹੁੰਦੇ ਸੀਗੇ, ਤਾਂ ਉਹ ਚੀਜ਼ ਲਈ ਵੀ ਤਰਸਣਾ ਪਿਆ ਵਾ।
ਹੂੰ ਹਾਂ ਹਾਂ
ਸੋ ਅੱਜ ਦਾ ਸਮਾਂ ਜੇ ਕਹੀਏ ਜੇ ਉਹ ਸਮੇਂ ਦੇ ਵਿੱਚ ਅੰਤਰ ਤਾਂ ਜ਼ਰੂਰ ਆਇਆ ਵਾ, ਲੇਕਿਨ ਉਹ ਸਮੇਂ ਨੇ ਮੈਨੂੰ ਬਹੁਤ ਕੁਝ ਸਿਖਾਇਆ ਵਾ ਤੇ ਮੈਨੂੰ ਆਹ ਸਮਾਂ ਵੀ ਬਹੁਤ ਕੁਝ ਸਿਖਾਉਂਦਾ। ਕਹਿੰਦੇ ਕਿ ਇੱਕ ਮਾੜਾ ਟਾਈਮ ਤੇ ਇੱਕ ਚੰਗਾ ਟਾਈਮ, ਦੋਨੋਂ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦੇ ਆ। ਸੋ ਮੈਂ ਆਪਣੇ ਫੈਮਿਲੀ ਨਾਲ ਬਹੁਤ ਟਾਈਮ ਦੇਖਿਆ ਵਾ। ਸੋ ਅੱਜ ਵੀ ਸਟਰਗਲ ਚੱਲਦਾ ਪਿਆ, ਇੱਦਾਂ ਨਹੀਂ ਕਹਿ ਸਕਦੇ ਕਿ ਵੀ ਦੌੜ ਖਤਮ ਹੋ ਗਈ ਹੈ ਨਾ, ਵੀ ਵੀ ਸਭ ਕੁਛ ਸਭ ਕੁਛ।
ਸਭ ਤੋਂ ਜ਼ਿਆਦਾ ਫੈਮਿਲੀ ਦੇ ਵਿੱਚ, ਫੈਮਿਲੀ ਕਿਸੇ ਚੀਜ਼ ਨਾਲ ਬਣਦੀ ਹੈ ਜਾਂ ਪਰਿਵਾਰ ਕਿਸੇ ਨਾਲ ਬਣਦਾ ਤਾਂ ਮਾਂ-ਬਾਪ ਨਾਲ ਬਣਦਾ ਹੈ ਨਾ। ਤੇ ਅੱਜ ਤੁਹਾਡੇ ਨਾ ਮਾਂ ਬਾਪ ਮਾਂ ਹੈ ਤੇ ਨਾ ਬਾਪ ਹੈ ਹਨਾ, ਗਰੀਬੀ ਉਹਨਾਂ ਦੇ ਨਾਲ ਕੱਟੀ ਹੈ ਤੁਸੀਂ, ਪਰ ਅੱਜ ਜਦੋਂ ਚੰਗਾ ਟਾਈਮ ਆਇਆ ਤਾਂ ਲੱਗਦਾ ਵੀ ਉਹ ਦੇਖਣ ਨੂੰ ਹੈ ਨਹੀਂਗੇ।
ਦੇਖੋ ਜੀ, ਇਹ ਮੈਂ ਚੀਜ਼ ਕਦੀ ਸੋਚਿਆ ਕਰਦਾ ਸੀਗਾ ਕਿ ਯਾਰ ਜਿਹੜਾ ਮੈਂ ਟਾਈਮ ਮਾੜਾ ਆਪਣੇ ਮਾਤਾ ਪਿਤਾ ਨਾਲ ਦੇਖ ਚੁੱਕਾ ਵਾਂ, ਸੋ ਜੋ ਚੰਗਾ ਟਾਈਮ ਆਵੇ ਤੇ ਵੀ ਅਗਲੇ ਵੀ ਮੇਰੇ ਮਾਤਾ ਪਿਤਾ ਵੀ ਖੁਸ਼ ਹੋਣਗੇ ਕਿ ਹਾਂ ਵੀ ਪੁੱਤ ਨੇ ਵੀ ਆਹ ਟਾਈਮ ਸਾਨੂੰ ਵਧੀਆ ਵੀ ਦਿਖਾਇਆ ਵਾ। ਸੋ ਮੇਰੇ ਪਿਤਾ ਜੀ ਜਿਹੜੇ ਸੀਗੇ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਸਵਰਗਵਾਸ ਹੋ ਗਏ ਸੀਗੇ। ਬਟ ਉਸ ਟਾਈਮ ਤੇ ਜਿਹੜਾ ਵਰੁਣ ਸ਼ਰਮਾ ਸੀਗਾ, ਜੋ ਤੁਹਾਡੇ ਸਾਹਮਣੇ ਸਾਈਂ ਟੈਟੂ ਵਾਲਾ ਬਣ ਕੇ ਬੈਠਾ ਵਾ, ਉਹ ਉਸ ਟਾਈਮ ਤੇ ਨੌਕਰੀ ਕਰਿਆ ਕਰਦੇ ਸੀ, ਵੇਟਰਿੰਗ ਕਹਿ ਲਓ ਜਾਂ ਨਾ ਵੀ ਇਹੋ ਜਿਹੀ ਕਾਰ ਸਾਫ ਦਾ ਕੰਮ ਕਰ ਲਓ, ਸੋ ਇਹੋ ਜਿਹੇ ਕੰਮ ਕਰਦੇ ਰਹੇ ਆ। ਸੋ ਉਸ ਵਕਤ ਵੀ ਸਕੋਪ ਦਾ ਨਹੀਂ ਦਿਖਦਾ ਹੁੰਦਾ ਸੀਗਾ। ਸੋ ਮੇਰੇ ਦਿਲ 'ਚ ਇੱਕ ਪਛਤਾਵਾ ਜ਼ਰੂਰ ਰਹਿੰਦਾ ਹੈਗਾ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਵੀ ਜੋ ਅੱਜ interview ਤੁਸੀਂ ਲੈ ਰਹੇ ਹੋ, ਸੋ ਬਹੁਤ ਖੁਸ਼ ਹੋਇਆ ਕਰਨਾ ਸੀਗਾ। ਮੇਰੇ ਮਾਤਾ ਜੀ ਪਿਛਲੇ ਸਾਲ ਆਪਣਾ ਦੋ ਹਜ਼ਾਰ ਚੌਵੀ ਦਸੰਬਰ ਦੇ ਵਿੱਚ ਉਹਨਾਂ ਦੇ ਦੇਹਾਂਤ ਹੋਇਆ ਵਾ। ਸੋ ਉਹਨਾਂ ਨੇ
ਜੇ ਤੁਸੀਂ ਇਹਦਾ ਚੇਤੇ ਕਰਦੇ ਹੋ ਚੀਜ਼ਾਂ, ਮਨ ਭਰ ਆਉਂਦਾ ਹੈ?
ਗੱਲ ਜੀ ਐ ਵਾ ਜੀ, ਕਿਉਂਕਿ ਮੇਰੀ ਹਰ ਇੱਕ interview ਜਿਹੜੀ ਤੁਸੀਂ ਅੱਜ ਚੱਲਦੀ ਪਈ ਹੈ, ਦੋ ਹਜ਼ਾਰ ਇੱਕੀ ਤੋਂ ਮੈਂ ਦੱਸਿਆ ਜਿਵੇਂ ਤੁਹਾਨੂੰ ਨਾ ਵੀ interview ਵੀ ਚੱਲਦੀ ਸੀ ਬਾਬੇ ਦੀ ਮਿਹਰ ਨਾਲ। ਸੋ ਮੇਰੀ ਮਾਤਾ ਹਰ ਉਸ ਸਮੇਂ ਮਤਲਬ ਕਿ ਜਦੋਂ interview ਅਪਲੋਡ ਹੁੰਦੀ ਸੀਗੀ, ਉਹ ਦੇਖਦੇ ਜ਼ਰੂਰ ਸੀਗੇ। ਮੈਂ ਕਹਿਣਾ ਵੀ ਵੀ ਮੈਨੂੰ ਵੀ ਦਿਖਾਈ ਹੈ ਨਾ interview ਆਪਣੀ। ਸੋ ਇੱਕ ਉਹ ਟਾਈਮ ਵੀ ਮੈਂ ਦੇਖਿਆ ਹੁਣ ਪਿੱਛੇ ਜਦੋਂ ਮੇਰੇ ਮਾਤਾ ਐਕਸਪਾਇਰ ਹੋਏ ਨੇ, ਮੇਰੀ ਲਾਸਟ interview ਮੇਰੇ ਮਾਤਾ ਜਦੋਂ ਟਾਈਮ ਤੇ ਹੋਈ ਸੀਗੀ, ਮੇਰੀ ਮਾਤਾ ਦੀ ਡੈਥ ਹੋਈ ਸੀ ਜਿਸ ਦਿਨ, ਉਸੇ ਦਿਨ ਮੇਰੇ ਅਪਲੋਡ ਹੋਈ ਹੈ interview ਵੀ। ਮੈਂ
ਮਾਪੇ ਤੋਂ ਬਿਨਾ ਕੋਈ ਖੜਦਾ ਹੈ?
ਦੇਖੋ ਜੀ, ਅੱਜ ਦੀ ਟਾਈਮ 'ਚ ਕਹੀਏ ਤੇ ਕੋਈ ਵੀ ਨਹੀਂ। ਮਾਂ ਪਿਓ ਦਾ ਬਹੁਤ ਵੱਡਾ ਸਹਾਰਾ ਹੁੰਦਾ ਵਾ। ਜੇਕਰ ਮਾਂ ਪਿਓ ਤੁਹਾਡਾ ਬੈੱਡ ਤੇ ਵੀ ਬੈਠਾ ਨਾ, ਤੁਰ ਫਿਰ ਨਹੀਂ ਸਕਦਾ, ਉਹ ਤਾਂ ਬਹੁਤ ਵੱਡਾ ਸਹਾਰਾ ਵੀ ਹੈ। ਸੋ ਵੀ ਅਸੀਂ ਕਹਿ ਦਿੰਦੇ ਆ ਕਿ ਨਹੀਂ ਯਾਰ ਵੀ ਇਹਨਾਂ ਨੇ ਕੀ ਕਰ ਲੈਣਾ ਵਾ ਜਾਂ ਇਹਨਾਂ ਨੇ ਸਾਨੂੰ ਕੀ ਦੇਖ ਲੈਣਾ ਵਾ। ਮੇਰੇ ਵਰਗੇ ਤੋਂ ਪੁੱਛ ਕੇ ਦੇਖੋ, ਜਿਹਦੇ ਮਾਂ ਪਿਓ ਹੈ ਨਹੀਂਗੇ, ਉਹਨਾਂ ਤੋਂ ਬੁੱਕ ਤੋਂ ਪੁੱਛ ਕੇ ਦੇਖੋ ਵੀ ਕੀ ਚੀਜ਼ ਹੈ। ਉਹ ਸਿੱਧਾ ਸਾਕਸ਼ਾਤ ਤੁਹਾਡੇ ਘਰ 'ਚ ਪਰਮਾਤਮਾ ਬੈਠਾ ਹੁੰਦਾ ਵਾ। ਸੋ ਮੈਂ ਕਹਿੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਵੀ ਕੁਛ ਯੁਵਾ ਪੀੜ੍ਹੀ ਜਿਹੜੇ ਆਪਣਾ ਮੇਰੇ ਵੀਰ ਭੈਣ ਹੈਗੇ ਆ, ਸ਼ਾਇਦ ਨਾ ਸਮਝਣ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਇਸ ਟਾਈਮ ਤੇ ਹੈਗੇ ਆ। ਤੇ ਮੈਂ ਕਹਿੰਦਾ ਕਿ ਸਾਰੀ ਉਮਰ ਤਾਂ ਵੀ ਨਹੀਂ ਰਹਿੰਦੇ ਹੈਗੇ ਨਾ, ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵਾ।
ਹਾਂ,
ਸੋ ਤੁਹਾਨੂੰ ਵਧੀਆ ਤਰੀਕੇ ਨਾਲ ਟਰੀਟ ਕਰਨਾ ਚਾਹੀਦਾ ਆਪਣੇ ਮਾਤਾ ਪਿਤਾ ਨਾਲ। ਸੋ ਜਿਹੜੇ ਜਿਹੜੇ ਤੁਸੀਂ ਗੱਲਾਂ ਆਪਣੇ ਦਿਲ 'ਚ ਸਮੇਟ ਕੇ ਬੈਠੇ ਹੋ, ਉਹ ਖੁੱਲ੍ਹ ਕੇ ਕਰ ਲੈਣੀ ਚਾਹੀਦੀਆਂ ਵਾ, ਕੋਈ ਗੱਲ ਨਾ ਰਹੇ।
ਅੱਜ ਜੇ ਬਾਪੂ ਹੁੰਦੇ ਤੇ ਉਹਨਾਂ ਨੂੰ ਕਿਹੋ ਜਿਹੀ ਮੌਜ ਕਰਾਉਣੀ ਸੀ? ਕੀ ਕੀ ਸੁਪਨੇ ਉਹਨਾਂ ਨੂੰ ਲੈ ਕੇ ਆ ਤੁਹਾਡੇ ਵੀ ਕੀ ਮੌਜ ਕਰਾਉਣੀ ਸੀ ਉਹ?
ਉਹ ਮੈਂ ਤਾਂ ਜੀ ਜਦੋਂ ਮੈਂ ਹੁਣ ਲੰਘਦਾ ਵੜਦਾ ਹੁੰਦਾ, ਜਦੋਂ ਸੋਚਦਾ ਹੁੰਦਾ ਕਿ ਯਾਰ ਵੀ ਬਾਪੂ ਹੁਣ ਵੀ ਹੁਣ ਜਦੋਂ ਖਾਣ ਪੀਣ ਜਾਂਦੇ ਕਿੱਥੇ ਆ, ਮੈਕਡੀ ਚਲੇ ਜਾਈਏ, ਕਿੱਥੇ ਚਲੇ ਗਏ, ਤਾਂ ਬੜਾ ਹੀ ਹੁੰਦਾ ਵੀ ਯਾਰ ਸ਼ੌਂਕ ਜਾਂਦਾ ਯਾਰ ਵੀ ਕਾਸ਼ ਮੇਰਾ ਪਿਓ ਹੁੰਦਾ ਵੀ ਅੱਜ ਨਾ।
ਹਾਂ ਹਾਂ ਹਾਂ।
ਵੀ ਬੇਸ਼ੱਕ ਚਲੋ ਮੇਰਾ ਮੇਰੇ ਜਿਹੜੇ ਫਾਦਰ ਸਾਹਿਬ ਸੀਗੇ ਤੇਰਾਂ ਸਾਲ ਤੱਕ ਬੈੱਡ ਰੈਸਟ ਤੇ ਰਹੇ ਨੇ, ਬਟ ਇਸ ਚੀਜ਼ ਦਾ ਬੜਾ ਹੀ ਖੇਦ ਰਹਿੰਦਾ ਵਾ ਉਸ ਟਾਈਮ ਦੇ ਵਿੱਚ ਕਿ ਜਿਹੜਾ ਵੇਲਾ ਆਇਆ ਵਾ। ਜੇਕਰ ਚਲੋ ਹਜੇ ਵੀ ਮੈਂ ਕਹਾਂ ਬਹੁਤਾ ਬਹੁਤਾ ਨਹੀਂ ਹਜੇ ਹੋਇਆ ਹੈਗਾ, ਜੇ ਮੈਂ ਕਹਾਂ ਮੈਂ ਸਟੈਂਡ ਹੋ ਗਿਆ ਨਾ, ਇੱਦਾਂ ਦੀ ਗੱਲ ਨਹੀਂ ਹੈ। ਬਟ ਐ ਕਿ ਮੈਂ ਜਿੰਨਾ ਕੁ ਵੀ ਬਣਿਆ ਵਾ, ਮੈਂ ਆਪਣੇ ਪਿਤਾ ਨੂੰ ਮੌਜ ਕਰਾ ਸਕਦਾ, ਆਪਣੇ ਪਿਤਾ ਨੂੰ ਖੁਸ਼ ਕਰ ਸਕਦਾ। ਉਹ ਉਹ ਸਮਾਂ ਮੁੜ ਕੇ ਤਾਂ ਨਹੀਂ ਵਾਪਸ ਆਉਣ ਵਾਲਾ ਹੈਗਾ, ਲੇਕਿਨ ਹੁਣ ਤਾਂ ਗੱਲਾਂ ਹੀ ਰਹਿ ਗਈਆਂ।
ਚਲੋ ਫਿਰ ਤੋਂ ਆਪਾਂ ਟੈਟੂ ਤੇ ਆਉਂਦੇ ਆ। ਜਿੱਦਾਂ ਨਾ ਤੁਸੀਂ ਲਿਖਿਆ ਹੋਇਆ ਹਨਾ ਟਰਸਟ ਨੋ ਵਨ, ਜਾਂ ਤੁਸੀਂ ਚੀਜ਼ਾਂ ਅਲੱਗ-ਅਲੱਗ ਲਿਖੀਆਂ ਹੋਈਆਂ, ਤੁਸੀਂ ਇੱਧਰ ਗੇਮ ਓਵਰ ਲਿਖਿਆ ਹੋਇਆ ਹਨਾ, ਇਹਨਾਂ ਚੀਜ਼ਾਂ ਦੇ ਕੁਝ ਮੀਨਿੰਗ ਨੇ ਜਾਂ ਐਵੇਂ ਹੀ ਜਸਟ ਸ਼ੌਂਕ ਦੇ ਲਈ ਚੀਜ਼ਾਂ ਲਿਖੀਆਂ ਹੋਈਆਂ ਨੇ?
ਦੇਖੋ ਜੀ, ਹਰ ਇੱਕ ਚੀਜ਼ ਦਾ ਮਤਲਬ ਹੁੰਦਾ ਵਾ। ਜਿਵੇਂ ਹੁਣ ਅਸੀਂ ਇੱਥੇ ਬੈਠੇ ਆ ਤਾਂ ਮਤਲਬ ਹੈ ਗੇਮ ਓਵਰ ਇਹ ਸਾਹਮਣੇ ਵਾਲੇ ਲਈ ਮੈਸੇਜ ਹੈਗੇ ਆ, ਜੋ ਮੈਂ ਫੇਸ ਤੇ ਰੱਖੇ ਹੈਗੇ ਆ, ਜੋ ਵੀ ਆ ਨਾ, ਟਰਸਟ ਨੋ ਵਨ, ਜੋ ਭਰੋਸਾ ਨਹੀਂ ਕਰਦਾ ਕਿਸੇ ਛੇਤੀ।
ਗੇਮ ਓਵਰ।
ਤੇਰਾਂ ਮੇਰੇ ਫੇਸ ਤੇ ਲਿਖਿਆ ਹੋਇਆ ਵਾ, ਮੇਰੇ ਫਾਦਰ ਸਾਹਿਬ ਦੀ ਐਕਸਪਾਇਰੀ ਡੇਟ ਹੈ ਇਹ।
ਹੂੰ ਤੇਰਾਂ, ਅੱਛਾ
ਸੋ ਹਾਂ, ਬਹੁਤ ਕੁਝ ਵੀ ਤੇਰਾਂ ਦੇ ਨਾਲ ਵੀ ਅੰਕੜਾ ਬਹੁਤ ਜੁੜਿਆ ਹੋਇਆ ਵਾ। ਮੇਰੇ ਵੀਰ ਭੈਣ ਪਹਿਲੇ ਵੀ interview ਮੇਰੇ ਦੇਖਦੇ ਹੋਣਗੇ। ਸੋ ਤੇਰਾਂ ਦਾ ਬਹੁਤ ਜ਼ਿਕਰ ਕੀਤਾ ਵਾ। ਤੇਰਾਂ ਤਰੀਕ ਨੂੰ ਬਹੁਤ ਐਕਸੀਡੈਂਟ ਇੱਦਾਂ ਦੇ ਹੋ ਚੁੱਕੇ ਆ ਵੀ ਜਿਹੜੇ ਨਾ ਭੁੱਲਣ ਵਾਲੇ।
ਅੱਛਾ ਹਨਾ, ਤੁਹਾਨੂੰ ਮੈਂ ਇੱਕ ਚੀਜ਼ ਦੇਖਿਆ ਵੀ ਤੁਹਾਡੇ ਨਾਲ ਬਾਉਂਸਰ ਵੀ ਹੈ ਹਨਾ, ਤੇ ਤੁਹਾਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਜਦੋਂ ਤੁਸੀਂ ਥੋੜੀ ਜਿਹੀ ਚੜ੍ਹਾਈ ਕਰਦੇ ਹੋ ਵੀ ਤੁਹਾਨੂੰ ਬਾਉਂਸਰ ਰੱਖਣ ਦੀ ਲੋੜ ਪੈਂਦੀ ਹੈ?
ਇਹ ਮੈਨੂੰ ਬਾਕੀਆਂ ਦਾ ਤਾਂ ਚਲੋ ਪਤਾ ਨਹੀਂ ਹੈਗਾ, ਉਹ ਮੈਂ ਤਾਂ ਚਲੋ ਹਨਾ ਵੀ ਨਾਲ ਰਹਿੰਦਾ ਵੀਰ ਮੇਰੇ। ਸੋ ਐਵੇਂ ਕਿ ਹੁੰਦਾ ਵਾ ਵੀ ਮੇਰੀ ਗੱਲ ਹੀ ਨਾ ਕਰਕੇ ਨਾ ਮੈਂ ਉੱਦਾਂ ਵੀ ਗੱਲ ਰੱਖਾਂ ਤੁਹਾਡੇ ਅੱਗੇ ਵੀ ਜੇਕਰ ਬੰਦਾ ਥੋੜਾ ਜਿਹਾ ਵੀ ਸਟੈਪ ਗਾਂਹ ਨੂੰ ਵੀ ਪੁੱਟਦਾ ਨਾ, ਸੋ ਇਹ ਨਫ਼ਰਤ ਬਣ ਜਾਂਦੀ ਹੈ।
ਲੱਤਾਂ ਖਿੱਚਣ ਵਾਲੇ ਆ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹੂੰ
ਬਟ ਇਸ ਚੀਜ਼ ਦਾ ਹੱਲ ਕੋਈ ਨਹੀਂ ਹੈਗਾ। ਮੈਂ ਤਾਂ ਕਹਿੰਦਾ ਕਿ ਜਿਹੜੇ ਵੀਰ ਭਾਈ ਇਸ ਚੀਜ਼ ਬਾਰੇ ਸੋਚਦੇ ਵੀ ਹੈ ਕਿ ਨਹੀਂ ਯਾਰ ਵੀ ਇਹ ਕਿੱਦਾਂ ਅੱਗੇ ਆ ਗਏ ਜਾਂ ਕੁਝ ਵੀ, ਮੈਂ ਕਹਿੰਦਾ ਵੀ ਯਾਰ ਪਰਮਾਤਮਾ ਕਰੇ ਤੁਹਾਡੀ ਵੀ ਫੁੱਲ ਚੜ੍ਹਾਈ ਹੋਵੇ, ਠੀਕ ਹੈ, ਜਿਹੜੇ ਤੁਸੀਂ ਕੰਮਕਾਜ ਵਿੱਚ ਹੈਗੇ ਹੋ ਤੁਸੀਂ ਆਪਣਾ ਨਾਮ ਵਧੀਆ ਕਮਾਓ।
ਹੂੰ
ਸੋ ਮੈਂ ਕਹਿੰਦਾ ਕਿ ਲੱਤਾਂ ਖਿੱਚਣੀ ਨਹੀਂ ਚਾਹੀਦੀਆਂ, ਜੇ ਸੜਨਾ ਨਹੀਂ ਚਾਹੀਦਾ, ਰੀਸ ਕਰ ਲੈਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਯਾਰ ਮੇਰੇ ਮੂੰਹ ਤੇ ਜਿਹੜਾ ਟੈਟੂ ਬਣੇ ਤੁਸੀਂ ਵੀ ਬਣਾ ਲਓ, ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ।
ਜੋ ਫੀਲਡ ਵਿੱਚ ਤੁਹਾਨੂੰ ਚੰਗਾ ਲੱਗਦਾ ਹੈਗਾ ਵਾ ਤੁਸੀਂ ਉਹ ਕੰਮ ਕਰੋ, ਹਾਂ ਨੇਫੇ ਚਾੜੋ, ਵੀ ਸੜਨਾ ਨਹੀਂ ਚਾਹੀਦਾ। ਲੱਤਾਂ ਤਾਂ ਖਿੱਚਣ ਵਾਲਾ ਤਾਂ ਵੀ ਕੰਮ ਮੇਰੇ ਮੇਰਾ ਸ਼ੁਰੂ ਤੋਂ ਮੇਰਾ ਨਹੀਂ ਰਿਹਾ ਹੈਗਾ ਇਸ ਚੀਜ਼ ਦਾ, ਤਾਂ ਚਲੋ ਪਰਮਾਤਮਾ ਰੰਗ ਲਾਇਆ ਵੀ ਚਲੋ।
ਅੱਛਾ, ਮੈਂ ਨਾ ਮੈਂ ਦੇਖਿਆ ਨਾ, ਮੈਨੂੰ ਹੋ ਗਿਆ ਜਾਂ ਤੁਹਾਨੂੰ ਹੋ ਗਿਆ ਜਾਂ ਕੋਈ ਵੀ, ਮੈਨੂੰ ਲੱਗਦਾ ਕਿ ਕੋਈ ਵੀ ਸੋਸ਼ਲ ਮੀਡੀਆ ਤੇ ਹੈਗਾ ਏ ਹਨਾ, ਉਹਨੂੰ ਕ੍ਰਿਟਿਸਾਈਜ਼ ਕਰਨ ਵਾਲੇ ਲੋਕ ਬਹੁਤ ਆ ਜਾਂਦੇ ਨੇ ਹਨਾ। ਤੁਹਾਨੂੰ ਵੀ ਬਹੁਤ ਸਾਰੇ ਕਮੈਂਟਸ ਆਉਂਦੇ ਨੇ ਵੀ ਤੁਸੀਂ ਆ ਕੀ ਫੁਕਰਾਪੰਤੀ ਕੀਤੀ ਹੈ ਜਾਂ ਆ ਕੀ ਟੈਟੂ ਬਣਵਾਇਆ ਆ, ਆ ਕਿਹੜੇ ਰਾਹ ਤੇ ਆ ਜਾਂ ਆਹ ਚੀਜ਼ਾਂ ਨੇ। ਤੁਹਾਨੂੰ ਲੱਗਦਾ ਕਿ ਅਜਿਹੇ ਲੋਕਾਂ ਤੋਂ ਡੀਲ ਕਰਨ ਦਾ ਤੁਹਾਡੇ ਅਕੋਰਡਿੰਗ ਸਭ ਤੋਂ ਵੱਧ ਚੀਜ਼ ਕੀ ਆ ਕਿ ਤੁਸੀਂ ਕਮੈਂਟ ਪੜ੍ਹਦੇ ਹੋ?
ਦੇਖੋ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸ ਦਵਾਂ, ਮੈਂ ਕਮੈਂਟ ਬਹੁਤ ਜ਼ਿਆਦਾ ਪੜ੍ਹਦਾ ਹੁੰਦਾ ਸੀ ਪਹਿਲੇ, ਮੈਨੂੰ ਡਿਪਰੈਸ ਫੀਲ ਹੋਣ ਲੱਗ ਗਿਆ ਇੱਕ ਟਾਈਮ ਵਿੱਚ।
ਅੱਛਾ। ਹੂੰ
ਸੋ ਮੈਂ ਇੱਕ ਟਾਈਮ ਕਮੈਂਟ ਪੜ੍ਹਨਾ ਬੰਦ ਕੀਤਾ ਐਂਡ ਮੈਨੂੰ ਕਿਸੇ ਨੇ ਗੱਲ ਆਖੀ, ਕਹਿੰਦੇ ਯਾਰ ਤੂੰ ਐ ਦੇਖ ਤੇਰੇ ਲਾਈਕ ਕਿੰਨੇ ਆ।
ਹੂੰ
ਮੈਂ ਕਿਹਾ ਵੀ ਯਾਰ ਵੀ ਇੱਕ ਲੱਖ ਕਰੀਬ ਲਾਈਕ ਮੇਰੇ ਹੋ ਗਏ ਆ।
ਹੂੰ
ਸੋ ਕਮੈਂਟ ਕਿੰਨੇ ਆ? ਮੈਂ ਕਿਹਾ ਜੀ ਬੈਡ ਕਮੈਂਟ ਤਾਂ ਕਹੀਏ ਤੇ ਚਾਰ ਸੌ ਕਮੈਂਟ ਆ। ਕਹਿੰਦੇ ਯਾਰ ਇੱਕ ਲੱਖ ਮੂਹਰੇ ਚਾਰ ਸੌ ਟਿਕਦੇ ਯਾਰ, ਕਿਹੜੀ ਗੱਲਾਂ ਕਰਦਾ।
ਹੂੰ
ਸੋ ਵੀ ਸਾਨੂੰ ਉਹ ਵੀ ਚੀਜ਼ ਦੇਖਣਾ ਚਾਹੀਦਾ ਵਾ ਕਿ ਯਾਰ ਵੀ ਹਮੇਸ਼ਾ ਐ ਨਾ ਸੈਡ ਹੋ ਜਾਓ, ਜਿਹੜੇ ਤੁਸੀਂ ਕਾਰੇ ਨੂੰ ਨਿਕਲੇ ਹੋਏ ਹੋ ਉਹ ਚੀਜ਼ ਚਾਹੁੰਦੇ ਹੀ ਲੋਕ ਇਹੀ ਹੈ ਕਿ ਬਸ ਬਹਿ ਜਾ ਹੁਣ। ਕਹਿਣ ਦਾ ਭਾਵ ਹੈ ਕਿ ਮੈਂ ਦੁਨੀਆ ਦੀ ਪਰਵਾਹ ਨਹੀਂ ਕਰਦਾ, ਹੋਰ ਜਿਹੜਾ ਜਿਹੜਾ ਬੰਦਾ ਮਤਲਬ ਪਰਵਾਹ ਨਾ ਕਰਦੇ ਹੋਏ ਇਸ ਚੀਜ਼ ਤੇ ਚੱਲਦਾ ਹੈਗਾ, ਕਿਉਂਕਿ ਯਾਰ ਅਸੀਂ ਕਿਹੜਾ ਮਾੜਾ ਕੰਮ ਕਰਦੇ ਹਾਂ ਕੁਛ, ਹਨਾ। ਸੋ ਉਹੀ ਬੰਦਾ ਅੱਗੇ ਤਰੱਕੀ ਕਰਦਾ ਵਾ। ਹੁਣ ਆਇਨਸਟਾਈਨ ਸੀਗਾ, ਉਹਨੂੰ ਪਾਗਲ ਕਹਿੰਦੇ ਸੀਗੇ ਲੋਕੀ, ਠੀਕ ਹੈ, ਉਹੀ ਪਾਗਲ ਦੀ ਹੁਣ ਮੈਥ ਫਾਰਮੂਲੇ ਪੜ੍ਹਦੇ ਆ, ਠੀਕ ਹੈ ਜੀ।
ਹੂੰ।
ਸੋ ਜਿਹੜੇ ਬੰਦੇ ਨੇ ਆਪਣਾ ਬੱਲਬ ਦਾ ਅਵਿਸ਼ਕਾਰ ਕੀਤਾ ਹੈਗਾ ਉਹ ਸੌ ਵਾਰ ਉਹਨੂੰ ਵੀ ਕਮਲਾ ਕਹਿੰਦੇ ਸੀ ਕਿ ਪਾਗਲਾਂ ਵਾਂਗੂ ਲੱਗਿਆ ਹੀ ਇੱਕ ਕੰਮ ਨੀ ਲੱਗਿਆ ਹੋਇਆ। ਤੁਹਾਡੇ ਘਰ ਹੁਣ ਬਲਦੇ ਆ ਬੱਲਬ।
ਅੱਛਾ, ਮੈਂ ਨਾ ਇੰਨਾ ਕੁ ਕੰਨ ਬਣਵਾਇਆ ਆ ਤੇ ਮੇਰਾ ਬੁਰਾ ਹਾਲ ਹੋ ਗਿਆ ਸੀ, ਮੈਂ ਸੱਚੀ ਦੱਸਦੀ, ਮੈਂ ਚਾਰ ਦਿਨ ਹਲਦੀ ਲਾਇਆ ਤੇ ਤਾਂ ਜਾ ਕੇ ਸੈੱਟ ਆਇਆ ਸੀ। ਤੁਹਾਡੇ ਕੰਨ ਦਾ ਜੇ ਦੇਖਿਆ, ਮੈਂ ਜ਼ੂਮ ਕਰਕੇ ਦਿਖਾਓ ਕਿ ਜਦੋਂ ਮੈਂ ਤੁਹਾਡੇ ਕੰਨ ਨੂੰ ਦੇਖਾਂ ਨਾ ਵੀ ਇੰਨਾ ਦਰਦ ਸਹਿਣਾ ਔਖਾ ਨਹੀਂ ਲੱਗਾ ਜਾਂ ਸ਼ੌਂਕ ਦੇ ਮੂਹਰੇ ਇਦਾਂ ਦੀਆਂ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ?
ਹਾਂ ਦੇਖੋ ਜੀ, ਸ਼ੌਂਕ ਬੜੀ ਚੀਜ਼ ਹੈ ਇਹ ਤਾਂ, ਚਲੋ ਹਨਾ ਵੀ ਇਹ ਵੀ ਗੱਲ ਹੈਗੀ ਆ, ਬਟ ਜੇ ਕਹੀਏ ਗੱਲ ਜ਼ਿੰਦਗੀ ਦੀ ਪੀੜਾ ਨਾਲੋਂ ਜਿਹੜੀ ਹੁੰਦੀ ਆ, ਉਹਦੇ ਨਾਲੋਂ ਵੱਧ ਕੇ ਨਹੀਂ ਹੈਗੀ ਕਿਸੇ ਗੱਲ ਦੀ ਵੀ ਨਾ ਪੀੜ ਜਿਹੜੀ ਹੈਗੀ ਆ। ਸੋ ਇਹ ਕਹਿ ਲਓ ਬੋਡੀ ਮੋਡੀਫਿਕੇਸ਼ਨ ਜਦੋਂ ਕਰਨ ਵੇਲੇ ਕਿ ਮੈਨੂੰ ਇੰਨਾ ਚਾਅ ਸੀਗਾ ਵੀ ਨਾ ਵੀ ਮੈਂ ਡਿਫਰੈਂਟ ਦਿਖਣਾ ਚਾਹੁੰਦਾ ਵਾਂ, ਉਹਦੇ ਵਿੱਚ ਵੀ ਪੇਨ ਨਹੀਂ ਹੋਈ ਵੀ ਜਦੋਂ ਵੀ।
ਅੱਛਾ, ਤੁਸੀਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਕੰਮਕਾਜ ਕਰਨਾ ਸ਼ੁਰੂ ਕਰ ਦਿੱਤਾ ਸੀ ਘਰ ਦੇ ਹਾਲਾਤਾਂ ਦੇ ਕਰਕੇ, ਹਨਾ?
ਜੀ
ਤੁਸੀਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਨੇ, ਹਨਾ? ਪਰ ਅਸਲੀ ਫੀਲਡ ਦੇ ਵਿੱਚ ਤੁਸੀਂ ਕਦੋਂ ਆਏ? tatooartist ਬਣਨ ਦਾ ਇਹ ਸਫ਼ਰ ਕਿੱਦਾਂ ਸ਼ੁਰੂ ਹੋਇਆ ਤੁਹਾਡਾ? ਕਿ ਤੁਹਾਨੂੰ ਲੱਗਾ ਕਿ ਨਹੀਂ, ਮੈਂ ਜੋ ਕਰ ਰਿਹਾ, ਮੈਂ ਗੱਡੀਆਂ ਸਾਫ਼ ਕਰ ਰਿਹਾ, ਮੈਂ ਵੇਟਰ ਦਾ ਕੰਮ ਕਰ ਰਿਹਾ, ਇਹ ਮੇਰੇ ਲਈ ਚੀਜ਼ਾਂ ਨਹੀਂ ਬਣੀਆਂ ਹੈਗੀਆਂ? ਇੱਕ ਨੌਜਵਾਨ ਜੇਕਰ ਸੁਪਨਾ ਲੈਂਦਾ ਹੈ ਤੇ ਉਹ ਕਿੱਦਾਂ ਕਿਵੇਂ ਪੂਰਾ ਹੋਵੇਗਾ?
ਦੇਖੋ ਜੀ, ਮੈਂ ਵੀ ਕਹਾਂ ਤੁਹਾਨੂੰ, ਮੈਂ ਬਚਪਨ ਤੋਂ ਹੀ ਇਹ ਚੀਜ਼ ਸੋਚਦਾ ਹੁੰਦਾ ਸੀ ਕਿ ਮੈਂ ਡਿਫਰੈਂਟ ਹਾਂ, ਜਦ ਕਿ ਹਾਲਾਂਕਿ ਮੈਨੂੰ ਇਸ ਚੀਜ਼ ਦਾ ਕੋਈ ਆਈਡੀਆ ਨਹੀਂ ਸੀਗਾ ਕਿ ਮੈਂ ਇੱਦਾਂ ਟੈਟੂ ਕਰਵਾਉਂਗਾ ਜਾਂ ਫਿਰ ਇਸ ਤਰੀਕੇ ਨਾਲ ਫੀਲਡ 'ਚ ਆਊਂਗਾ। ਮੈਂ ਹਮੇਸ਼ਾ ਤੋਂ ਮੈਨੂੰ ਡਿਫਰੈਂਟ ਫੀਲ ਹੁੰਦਾ ਸੀਗਾ ਕਿ ਨਹੀਂ, ਮੈਂ ਅਲੱਗ ਯਾਰ ਕੁਛ, ਯਾਰ ਤੂੰ ਗਲਤ ਕੰਮ 'ਚ ਮੈਨੂੰ ਲੱਗਦਾ ਫਸਿਆ ਵੀ ਕਾਰਾਂ ਸਾਫ਼ ਕਰੀ ਜਾਂਦਾ, ਵੀ ਇਹ ਤੇਰੀ ਗੇਮ ਨਹੀਂ ਹੈ। ਬਟ ਉਹ ਮੇਰਾ ਸਟਰਗਲ ਲਾਈਫ ਸੀਗਾ ਜੋ ਚੱਲਦਾ ਪਿਆ ਨਾ, ਮੈਨੂੰ ਆਪਣਾ ਘਰ ਵੀ ਚਲਾਉਣਾ ਸੀਗਾ। ਸੋ ਮੈਂ ਜੇ ਉਸ ਟਾਈਮ 'ਤੇ ਆਪਣੇ ਸ਼ੌਂਕ ਪੂਰੇ ਕਰਨ ਲੱਗ ਜਾਂਦਾ ਤਾਂ ਫਿਰ ਰੋਟੀ ਕਿੱਥੋਂ ਆਉਣੀ ਸੀਗੀ? ਸੋ ਇਸ ਕਰਕੇ ਵੀ ਚਲੋ ਉਹ ਕੰਮ ਵੀ ਕਰਨੇ ਪਏ। ਮੈਂ ਮਾੜਾ ਨਹੀਂ ਆਖਦਾ, ਉਹ ਸਟਰਗਲ ਡੇ ਸੀਗੇ, ਮੈਨੂੰ ਉਹਨਾਂ ਨੇ ਵੀ ਰੋਟੀ ਦਿੱਤੀ ਹੈ ਬਈ ਯਾਰ। ਸੋ ਮੈਂ ਇੱਥੇ ਤੱਕ ਜੋ ਪਹੁੰਚਿਆ ਹੈਗਾ ਵਾ, ਮੈਂ ਹਾਲਾਤ ਦੇਖ ਕੇ ਪਹੁੰਚਿਆ ਵਾ, ਤੇ ਮੈਂ ਆਪਣੇ ਹਾਲਾਤਾਂ ਨੂੰ ਵੀ ਮਾੜਾ ਕਹਿ ਦਵਾਂ ਵੀ ਕਿ ਉਹ ਮਾੜੇ ਹਾਲਾਤ ਸੀ, ਠੀਕ ਹੈ, ਜੋ ਪਰਮਾਤਮਾ ਨੇ ਹਨਾ ਲਿਖਿਆ ਹੈਗਾ।
ਅੱਛਾ, ਤੁਸੀਂ tatooartist ਹੋ, ਹਨਾ?
ਜੀ
ਤੇ ਮੈਂ ਬਹੁਤ ਸਾਰੇ ਮੁੰਡੇ ਤੇ ਕੁੜੀਆਂ ਦੇਖੀਆਂ ਨੇ ਕਿ ਉਹ ਪਹਿਲਾਂ ਆਪਣੇ ਗਰਲਫ੍ਰੈਂਡ ਦਾ ਨਾਮ ਲਿਖਾ ਲੈਂਦੇ ਨੇ, ਜਾਂ ਮੁੰਡੇ ਨੇ, ਹਨਾ, ਮੁੰਡੇ ਗਰਲਫ੍ਰੈਂਡ ਦਾ ਨਾਮ ਲਿਖਾ ਲੈਂਦੇ ਨੇ, ਹਨਾ, ਕੁੜੀਆਂ ਬॉयਫ੍ਰੈਂਡ ਦਾ ਨਾਮ ਲਿਖਾ ਲੈਂਦੀਆਂ। ਜਦੋਂ ਬ੍ਰੇਕਅਪ ਹੁੰਦਾ ਉਹ ਮਿਟਣ ਲੱਗ ਜਾਂਦੇ ਨੇ। ਤਾਂ ਲੱਗਦਾ ਵੀ ਤੁਹਾਡੇ ਕੋਲ ਅਜਿਹੇ ਆਉਂਦੇ ਨੇ?
ਐਸਾ ਮੈਂ ਬਹੁਤ ਕਵਰ ਅਪ ਕਰ ਚੁੱਕਾ ਵਾਂ, ਬਹੁਤ ਖਾਸ ਸਪੈਸ਼ਲੀ ਮੁੰਡਿਆਂ ਦੇ ਬਹੁਤ ਕਰ ਚੁੱਕਾ ਮੈਂ ਕਵਰ ਅਪ।
ਹੂੰ ਹਾਂ ਹਾਂ
ਮੈਂ ਯਾਰ ਵੀ ਪੁੱਛਣਾ ਮੈਨੂੰ ਹੁੰਦਾ ਯਾਰ ਵੀ ਯਾਰ ਕਦੇ ਹਾਂ ਵਿਆਹ ਤੋਂ ਪਹਿਲੇ ਨਹੀਂ, ਮੈਂ ਐਵੇਂ ਦੱਸਾਂ ਤੁਹਾਨੂੰ, ਵਿਆਹ ਤੋਂ ਬਾਅਦ ਵੀ ਹੋਇਆ ਇਹ ਕੰਮ।
ਵਿਆਹ ਤੋਂ ਪਹਿਲਾਂ ਟੈਟੂ ਕਰਾ ਲੈਂਦੇ ਨੇ। ਹਾਂ।
ਇਹ ਕੇਸ ਮੈਂ ਵੱਧ ਤੋਂ ਵੱਧ ਮੈਂ ਵਿਆਹ ਤੋਂ ਬਾਅਦ ਵੀ ਦੇਖਿਆ।
ਅੱਛਾ।
ਸੋ ਵੀ ਕਹਿੰਦੇ ਵੀ ਤਲਾਕ ਹੋ ਗਿਆ ਜਿੱਦਾਂ ਕੁਛ ਮਿਸ ਅੰਡਰਸਟੈਂਡਿੰਗ ਹੈ, ਮੀਨਸ ਕਿ ਇਹਨਾਂ ਦੇ ਅੰਡਰਸਟੈਂਡਿੰਗ ਨਹੀਂ ਰਹਿੰਦੀ ਨਾ ਕਪਲ ਦੇ ਵਿੱਚ।
ਹਾਂ
ਸੋ ਇਹ ਚੀਜ਼ਾਂ ਹੁੰਦੀਆਂ ਵਾ। ਮੈਂ ਹੁਣ ਕਾਫੀ ਮੁੰਡੇ ਡਰਦੇ ਪਏ ਇਸ ਟਾਈਮ ਵਿੱਚ ਆਪਣੀ ਗਰਲਫ੍ਰੈਂਡ ਦਾ ਨਾਮ ਲਿਖਾਉਣ ਤੋਂ, ਆਪਣੇ ਬॉयਫ੍ਰੈਂਡ ਦਾ ਨਾਮ ਲਿਖਾਉਣ ਤੋਂ।
ਹਾਂ
ਸੋ ਇਸ ਚੀਜ਼ ਦਾ ਡਰ ਬਣਿਆ ਹੋਇਆ ਵਾ ਕਿ ਕਵਰ ਅਪ ਬਹੁਤ ਹੀ ਜ਼ਿਆਦਾ, ਮੈਕਸਿਮਮ ਜ਼ਿਆਦਾਤਰ ਕਵਰ ਅਪ ਜਿਹੜੇ ਹੈਗੇ ਨੇਮ ਟੈਟੂ ਹੁੰਦੇ ਪਏ ਆਪਣੀ ਗਰਲਫ੍ਰੈਂਡ ਦਾ ਨਾਮ ਕਰਨਾ। ਔਰ
ਹੂੰ ਕੀ ਕਹੋਗੇ ਵੀ ਜਿਹੜੇ ਟੈਟੂ ਏਦਾਂ ਕਰਾਉਂਦੇ ਨੇ, ਵੀ ਉਹਨਾਂ ਨੂੰ ਕਰਾਉਣਾ ਚਾਹੀਦਾ ਪਹਿਲਾਂ?
ਦੇਖੋ ਜੀ, ਇਹ ਇਹਨਾਂ ਦਾ ਨਿੱਜੀ ਮਾਮਲਾ ਵਾ ਇਸ ਚੀਜ਼ ਦਾ ਜੇ ਗੱਲ ਕਰੀਏ ਕਿ ਮੈਂ ਰੋਕ ਟੋਕ ਨਹੀਂ ਕਰ ਸਕਦਾ।
ਹਾਂ, ਨਹੀਂ, ਪਰ ਤੁਹਾਡੇ ਕੋਲ ਅੰਕੜਾ ਜ਼ਿਆਦਾ ਆਂਦਾ ਹੈ ਵੀ ਕਵਰ ਕਰਨ ਵਾਲੇ ਦਾ?
ਆਂਕੜਾ ਆਂਕੜਾ ਜੀ ਜ਼ਰੂਰ ਆਉਂਦਾ ਹੈਗਾ, ਕਵਰ ਅਪ ਦਾ ਜ਼ਰੂਰ ਆਉਂਦਾ ਹੈਗਾ।
ਹੂੰ
ਮੇਰੀ ਜੇ ਤੁਸੀਂ ਸਲਾਹ ਇਸ ਚੀਜ਼ ਦੇ ਮੰਨੋ ਕਿ ਜੇ ਮੇਰੇ ਕੋਲ ਕੋਈ ਟੈਟੂ ਕਰਵਾਉਣਾ ਆਉਂਦਾ ਹੈਗਾ ਵਾ ਆਪਣਾ ਨੇਮ ਟੈਟੂ, ਸੋ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਕਿ ਬਈ ਗੱਲ ਪੱਕੀ ਆ ਵੀ ਤੁਸੀਂ ਗੱਲ, ਸੋ ਵੀ ਉਹਨਾਂ ਵੱਲੋਂ ਤਾਂ ਪੱਕੀ ਗੱਲ ਹੁੰਦੀ ਆ, ਬਾਅਦ ਚ ਜਦੋਂ ਕੱਚੀ ਕੁੱਚੀ ਹੋ ਜਾਂਦੀ ਹੈਗੀ ਆ।
ਹਾਂ ਹਾਂ ਹਾਂ
ਉਹ ਆਪਣੇ ਵੱਲੋਂ ਵੀਰ ਭਾਈ ਹੁਣੇ ਆਉਂਦੇ ਵੀ ਨੇਮ ਟੈਟੂ ਕਰਾਉਣ ਕੀ ਗੱਲ ਪੱਕੀ ਕਰਨ ਲਈ, ਆਪਣੇ ਨਾਮ ਰਜਿਸਟਰੀ ਕਰਨ ਲਈ ਆਉਂਦੇ ਆ।
ਅੱਛਾ। ਹਾਂ,
ਸੋ ਇਹੋ ਜਿਹੇ ਕੇਸ ਚਲੋ ਹੋ ਜਾਂਦੇ ਹੈਗੇ, ਪਰ ਮੈਂ ਤਾਂ ਇਹੀ ਚਾਹੁੰਦਾ
ਫਿਰ ਦਰਦ ਭਰੇ ਗਾਣੇ ਲਾ ਕੇ ਉਹਨੂੰ ਰਿਮੂਵ ਵੀ ਕਰਵਾਉਂਦੇ ਆ।
ਉਹ ਤਾਂ ਜੀ ਅਸੀਂ ਉਹ ਤਾਂ ਅਸੀਂ ਲਾਉਂਦੇ ਗਾਣੇ ਇਹੋ ਜਿਹੇ।
ਅੱਛਾ ਜੀ, ਅੱਛਾ, ਮੈਨੂੰ ਹੁਣ ਇੱਕ ਹੋਰ ਚੀਜ਼ ਦੱਸ ਦਿਓ ਕਿ ਜੇਕਰ ਕੋਈ ਟੈਟੂ ਬਣਵਾਉਣਾ ਚਾਹੁੰਦਾ ਹੈ ਹਨਾ, ਜਾਂ ਕੋਈ ਟੈਟੂ ਬਣਵਾਉਣ ਦਾ ਸ਼ੌਕੀਨ ਹੈ ਹਨਾ, ਤੁਹਾਨੂੰ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ, ਤਿੰਨ ਚਾਰ ਜਾਂ ਪੰਜ ਚੀਜ਼ਾਂ ਦੱਸੋਗੇ ਕਿ ਜਿਹੜੀਆਂ ਚੀਜ਼ਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਟੈਟੂ ਦਾ ਸ਼ੌਂਕ ਹੈ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਟੈਟੂ ਬਣਵਾਵਾਂ ਤਾਂ ਕਿ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ ਜਾਂ ਅੱਗੇ ਜਾ ਕੇ, ਕਿਉਂਕਿ ਬਹੁਤ ਸਾਰੇ ਟੈਟੂ ਬਣਵਾ ਲੈਂਦੇ ਨੇ ਪਰ ਉਹ ਸਾਲ ਦੇ ਵਿੱਚ ਖਤਮ ਹੋ ਜਾਂਦਾ ਹੈ। ਅਜੇ ਅਜਿਹੇ ਚੀਜ਼ਾਂ ਕਿਹੜੀਆਂ ਧਿਆਨ 'ਚ ਰੱਖਣੀਆਂ ਚਾਹੀਦੀਆਂ?
ਟੈਟੂ ਨੂੰ ਲੈ ਕੇ ਤੁਸੀਂ ਕਹਿੰਦੇ ਪਏ ਹੋ ਵੀ ਜਿੱਦਾਂ ਰਿਮੂਵ ਹੋ ਜਾਂਦੇ ਆ ਨਾ, ਵੀ ਫੇਡ ਹੋ ਜਾਂਦੇ ਆ।
ਹੂੰ ਜਾਂ ਕੋਈ ਇਨਫੈਕਸ਼ਨ ਹੋ ਜਾਂਦਾ ਹੈ ਜਾਂ ਕੁਝ।
ਦੇਖੋ ਜੀ, ਇੱਕ ਪ੍ਰੋਫੈਸ਼ਨਲ ਆਰਟਿਸਟ ਚਾਹੀਦਾ ਵਾ, ਠੀਕ ਹੈ।
ਹੂੰ
ਇੱਕ ਤਾਂ ਚਲੋ ਉਹ ਗੱਲ ਹੋ ਗਈ ਆ, ਤੇ ਉਸ ਤੋਂ ਬਾਅਦ ਜਿਹੜੀ ਹੁੰਦੀ ਹੈ ਆਫਟਰ ਕੇਅਰ ਜਿਹੜੀ ਹੈਗੀ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਮੈਂ ਦੇਖਿਆ, ਮੈਂ ਆਪ ਦੱਸਦਾ ਤੁਹਾਨੂੰ ਕਿ ਜਦੋਂ ਮੈਂ ਟੈਟੂ ਕਰਦਾ ਹਨਾ, ਉਸ ਤੋਂ ਬਾਅਦ ਮੈਂ ਕੇਅਰ ਦੱਸਣਾ, ਉਹਨਾਂ ਨੇ ਐਂ ਕਰੀ ਜਾਣਾ, ਮਤਲਬ ਕੋਈ ਸੁਣਨੀ ਨਹੀਂ ਗੱਲ ਕੋਈ ਵੀ। ਉਹਨਾਂ ਨੂੰ ਲੱਗਦਾ ਕਿ ਕੰਮ ਹੋ ਚੁੱਕਾ ਵਾ, ਬਸ ਹੋ ਗਿਆ, ਇਸ ਤੋਂ ਬਾਅਦ ਠੀਕ ਹੈ, ਟੈਟੂ ਸਾਡਾ ਪਰਮਾਨੈਂਟ ਹੋ ਗਿਆ।
ਹਾਂ
ਪਰ ਮੈਂ ਕਹਿੰਦਾ ਕਿ ਗੱਲ ਤਾਂ ਉੱਥੇ ਹੀ ਸ਼ੁਰੂ ਹੁੰਦੀ ਹੈ। ਟੈਟੂ ਕੀਤਾ ਵਾ, ਇੱਕ ਤਰੀਕੇ ਦੀ ਕਹਿ ਲਓ ਇੱਕ ਆਪਰੇਸ਼ਨ ਟਾਈਪ ਹੈ ਜਿਵੇਂ ਹਨਾ। ਉਸ ਤੋਂ ਬਾਅਦ ਜਿਹੜੀ ਆਫਟਰ ਜਿਹੜੀ ਕੇਅਰ ਕਰਨੀ ਹੈ ਬਹੁਤ ਜ਼ਰੂਰੀ ਹੈਗੀ ਹੈ। ਜੋ ਅਸੀਂ ਆਇੰਟਮੈਂਟ ਦੱਸਦੇ ਹੈਗੇ ਆ ਉਹਨੂੰ ਫੋਲੋ ਕਰਨਾ, ਜੋ ਜੋ ਕੇਅਰ ਦੱਸਦੇ ਆ, ਜਿੰਨੇ ਦਿਨਾਂ ਦੀ ਕੇਅਰ ਦੱਸਦੇ ਆ, ਉਹ ਬਹੁਤ ਜ਼ਰੂਰੀ ਹੈ। ਇੱਕ ਤਰੀਕੇ ਦਾ ਬੱਚਾ ਪਾਲਣ ਵਾਲੀ ਗੱਲ ਹੈ ਇਹ ਵੀ, ਮਤਲਬ ਕਿ ਪਰਵਰਿਸ਼ ਕਰਨੀ ਉਹਦੀ, ਇਸ ਹਿਸਾਬ ਦੀ ਗੱਲ ਆ।
ਹੂੰ ਉਹ ਚੀਜ਼ਾਂ ਮੈਂ ਉਹੀ ਚਾਹੁੰਦੀ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਨੇ, ਇੱਕ ਜਦੋਂ ਇੱਕ ਬੰਦਾ ਟੈਟੂ ਨਵੀਂ ਨਵੀਂ ਬਣਾ ਕੇ ਆਇਆ, ਉਹਨੂੰ ਕਿਹੜੀਆਂ ਚੀਜ਼ਾਂ ਦਾ ਕੇਅਰ ਰੱਖਣ ਦੀ ਜ਼ਰੂਰਤ ਆ?
ਦੇਖੋ ਜੀ, ਸਾਰਿਆਂ ਦਾ ਅਲੱਗ-ਅਲੱਗ ਮੈਟਰ ਹੁੰਦਾ ਵਾ ਨਾ ਵੀ ਇਹਦੇ ਵਿੱਚ ਵੀ ਕੇਅਰ ਜੋ ਉਹਨਾਂ ਸੂਟੇਬਲ ਬੈਠਦੀ ਹੈਗੀ ਆ। ਸੋ ਜਿਹੜੀ ਕੇਅਰ ਅਸੀਂ ਦੱਸਦੇ ਹੈਗੇ ਆ, ਜਦੋਂ ਸਾਡੇ ਕਲਾਇੰਟ ਤੋਂ ਪਤਾ ਜੋ ਡਿਸਕਲੋਜ਼ ਨਹੀਂ ਇਸ ਚੀਜ਼ਾਂ ਨੂੰ ਕਰਦੇ ਹੈਗੇ, ਬਟ ਜਿਹੜੀ ਨਹੀਂ, ਮਾਮਲਾ ਮਾਮਲਾ ਪੈਸੇ ਤਾਂ ਨਹੀਂ ਹੈਗਾ।
ਪੈਸੇ ਦਾ ਮਾਮਲਾ।
ਗੱਲ ਕਿ ਇਹਦੇ ਉੱਪਰ ਵੀ ਬੜੇ ਕਮੈਂਟ ਛਿੜ ਜਾਂਦੇ, ਕਿਉਂਕਿ ਸਾਰਿਆਂ ਦੀ ਡਿਫਰੈਂਟ ਕੇਅਰ ਹੈਗੀ ਆ। ਉਹਨਾਂ ਨੇ ਨਹੀਂ ਆਹ ਨਹੀਂ ਸੀ, ਆਹ ਨਹੀਂ, ਮਤਲਬ ਕਿ ਹਰ ਇੱਕ ਨੂੰ ਵਧੀਆ ਸੂਟੇਬਲ ਜਿਹੜੀ ਕੇਅਰ ਬੈਠੀ ਹੁੰਦੀ ਹੈ ਨਾ।
ਹੂੰ
ਸੋ ਮੈਂ ਜਿਹੜੀ ਤੁਸੀਂ ਜਿਹੜਾ ਸਵਾਲ ਜਿਹੜਾ ਤੁਹਾਡਾ ਸੀਗਾ ਵੀ ਫੇਡ ਹੋ ਜਾਂਦਾ ਹੈਗਾ, ਕਾਰਨ ਦੇਖੋ ਆਹ ਸਾਰੀ ਗਲਤੀ ਆਰਟਿਸਟ ਦੀ ਹੁੰਦੀ।
ਹੂੰ
ਆਰਟਿਸਟ ਚਲੋ ਮੈਂ ਕਹਿੰਦਾ ਪਹਿਲੇ ਤਾਂ ਪ੍ਰੋਫੈਸ਼ਨਲ ਚੁਣੋ ਤੁਸੀਂ, ਪਰ ਸਟੱਡੀ ਕਰੋ, ਠੀਕ ਹੈ, ਉਹਨੂੰ ਕਿੰਨੀ ਕੁ ਸਟੱਡੀ ਹੈਗੀ ਆ। ਉਸ ਤੋਂ ਬਾਅਦ ਜੇ ਟੈਟੂ ਕਰਵਾਉਂਦੇ ਹੋ, ਉਹਦੀ ਕੇਅਰ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਕੇਅਰ ਵੀ ਕਰਦੇ ਹੋ, ਇਹ ਚੀਜ਼ ਹੁੰਦੀ ਹੈ, ਫਿਰ ਅਸੀਂ ਕਿਤੇ ਨਾ ਕਿਤੇ ਕਹਿੰਦੇ ਕਿ ਵੀ ਘੋਲ ਰਹੀ ਹੈ ਆਰਟਿਸਟ।
ਹੂੰ ਵਰੁਣ ਜੀ, ਮੈਂ ਤੁਹਾਡੀ ਵੈਬ ਸੀਰੀਜ਼ ਵੀ ਦੇਖੀ ਆ ਨਾ, ਤੁਹਾਡੇ ਬਹੁਤ ਸਾਰੇ ਤੁਸੀਂ ਪੰਜਾਬੀ ਗਾਣਿਆਂ ਦੇ ਵਿੱਚ ਵੀ ਆਏ ਹੋ ਹਨਾ। ਸਫ਼ਰ ਲੱਗਦਾ ਕਿ ਜਿੱਥੇ ਮੈਂ ਪਹੁੰਚਣਾ ਸੀ ਪਹੁੰਚ ਗਿਆ ਜਾਂ ਹੱਲੇ ਨਹੀਂ, ਹੱਲੇ ਸੈਟੀਸਫਾਈ ਨਹੀਂ ਹੈਗੇ ਹੋ?
ਨਹੀਂ ਜੀ, ਹਲੇ ਤਾਂ ਦਸ ਪ੍ਰਤੀਸ਼ਤ ਹੀ ਹੋਇਆ ਵਾ, ਮੈਨੂੰ ਲੱਗਦਾ ਉਹ ਤੋਂ ਵੀ ਘੱਟ ਹੀ ਹੋਣਾ ਵਾ, ਕਿਉਂਕਿ ਜੋ ਚੀਜ਼ ਮੈਂ ਆਪਣੀ ਜ਼ਿੰਦਗੀ 'ਚ ਸੋਚ ਰੱਖੀ ਹੋਈ ਆ ਉਹ ਹਜੇ ਉੱਥੇ ਤੱਕ ਨਹੀਂ ਪਹੁੰਚਿਆ।
ਹੂੰ ਹੂੰ
ਪਰ ਇਹ ਇੱਕ ਸੀੜੀ ਹੈ ਇਹ ਜਿੱਥੋਂ ਦੀ ਕਹਿੰਦੇ ਕਿ ਸਟਾਰਟ ਹੀ ਹੋਇਆ ਵਾ, ਮੈਂ ਇਹਨੂੰ ਸਟਾਰਟਅਪ ਕਹਿੰਦਾ ਵਾ ਜੋ ਚੀਜ਼ ਹੈ ਨਾ।
ਹੂੰ ਹੂੰ
ਐਂਡ ਮੇਰੇ ਬਹੁਤ ਸਾਰੇ ਖੁਆਬ ਹੈ। ਮੇਰੇ ਮਾਤਾ ਪਿਤਾ ਮੇਰੇ ਮਾਤਾ ਪਿਤਾ ਇਸ ਦੁਨੀਆ 'ਚ ਨਹੀਂ ਹੈ, ਉਹਨਾਂ ਦੇ ਬਹੁਤ ਖੁਆਬ ਸੀਗੇ ਇਸ ਚੀਜ਼ ਨੂੰ ਲੈ ਕੇ, ਐਂਡ ਉਸ ਚੀਜ਼ ਵੀ ਕਾਫੀ ਅਧੂਰੇ ਆ, ਹਾਲੇ ਤੱਕ ਦੌੜ ਖਤਮ ਨਹੀਂ ਹੋਈ ਜਿਹਨੂੰ ਕਹਿੰਦੇ।
ਹੂੰ ਜੀ। ਸੋ ਆਖਰੀ ਦੇ ਵਿੱਚ ਕੋਈ ਸੁਨੇਹਾ ਯੂਥ ਨੂੰ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ, ਖਾਸ ਕਰਕੇ ਤੁਹਾਡੀ ਫੀਲਡ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਹਨ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ? ਕਿਉਂਕਿ ਮੈਂ ਦੇਖਿਆ ਕਿ ਅੱਜ ਕੱਲ ਸਿਰਫ ਮੁੰਡੇ ਹੀ ਨਹੀਂ, ਕੁੜੀਆਂ ਵੀ ਇਹ ਸ਼ੌਂਕ ਰੱਖਦੀਆਂ ਨੇ ਐਂਡ ਵੱਡੇ ਵੱਡੇ ਇੰਸਟੀਚਿਊਟ ਦੇ ਵਿੱਚ ਇਹ ਚੀਜ਼ਾਂ ਸਿੱਖ ਰਹੀਆਂ ਨੇ ਹਨਾ, ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਕੋਈ ਸੁਨੇਹਾ?
ਦੇਖੋ ਜੀ, ਮੈਂ ਜਿਹੜੇ ਆਪਣਾ ਬੱਚੇ ਜਿਹੜੇ ਟੈਟੂ ਸਿੱਖਦੇ ਪਏ ਆ ਨਾ, ਉਹਨਾਂ ਨੂੰ ਮੇਰਾ ਇਹੀ ਸੁਨੇਹਾ ਕਿ ਕਿ ਹਾਈਜੈਨਿਕ ਤਰੀਕੇ ਨਾਲ ਹੁਣ ਜਿਹੜੇ ਨਵੇਂ ਮੁੰਡੇ ਆਏ ਹੈਗੇ ਆ, ਬਿਨਾਂ ਕੋਈ ਆਪਣਾ ਸਟੱਡੀ ਤੋਂ ਇਸ ਚੀਜ਼ ਵਿੱਚ ਆ ਰਹੇ, ਸਿਰਫ ਪੈਸਾ ਦੇਖ ਕੇ। ਜ਼ਿਆਦਾਤਰ ਮੈਂ ਕੇਸ 'ਚ ਦੇਖਿਆ ਜ਼ਿਆਦਾਤਰ ਪੈਸਾ। ਹੁਣ ਮੈਂ ਜਦੋਂ ਕਿਸੇ ਤੋਂ ਪੁੱਛਦਾ, ਮੈਂ ਕਿ ਯਾਰ ਤੂੰ ਆ ਟੈਟੂ ਲਾਈਨ 'ਚ ਪਿਆ ਕਿਉਂ ਸੀਗਾ? ਕਾਫੀ ਬੱਚੇ ਆਉਂਦੇ ਆ ਆਪਣੇ ਕੋਲ ਐਂਡ ਕਹਿੰਦਾ ਭਾਜੀ ਵੀ ਯਾਰ ਪੈਸਾ ਬਹੁਤ ਹੈ। ਮੈਂ ਕਿਹਾ ਯਾਰ ਕਾਕੇ ਪੈਸਾ ਨਹੀਂ ਹੈਗਾ ਇਹਦੇ ਵਿੱਚ, ਹੈ ਕਿ ਪਹਿਲੇ ਤਾਂ ਆਪਣੇ ਆਰਟ ਨਾਲ ਪਿਆਰ ਕਰੋ। ਜੇ ਤੁਸੀਂ ਆਪਣੀ ਫੀਲਡ ਨਾਲ ਪਿਆਰ ਕਰਨ ਲੱਗ ਜਾਓ, ਆਰਟ ਨਾਲ ਪਿਆਰ ਕਰੋਗੇ, ਪਹਿਲੇ ਨੰਬਰ ਜਿਹੜਾ ਆਰਟ ਹੈ, ਪੈਸੇ ਤਾਂ ਮਿਲ ਹੀ ਜਾਣੇ ਆ, ਉਹ 'ਚ ਕੋਈ ਗੱਲ, ਤੁਸੀਂ ਮਿਹਨਤ ਕਰਦੇ ਹੈਗੇ ਹੋ। ਬਟ ਮੈਂ ਚੀਜ਼ ਕਹਿੰਦਾ ਕਿ ਤੁਸੀਂ ਜੇਕਰ ਤੁਹਾਨੂੰ ਇਸ ਚੀਜ਼ ਦਾ ਸ਼ੌਂਕ ਹੈ, ਹਨਾ, ਡਰਾਇੰਗ ਅੱਛੀ ਹੋਣੀ ਚਾਹੀਦੀ ਹੈ, ਸਕਿੱਲਸ ਅੱਛੇ ਹੋਣੇ ਚਾਹੀਦੇ ਇਹਦੇ ਵਿੱਚ ਨਾ, ਸੋ ਉਹਦੇ ਲਈ ਬਹੁਤ ਵਧੀਆ ਫੀਲਡ ਹੈ ਇਹ।
ਔਰ ਇੱਕ ਸੁਨੇਹਾ, ਜਿਹੜੇ ਜਿਨ੍ਹਾਂ ਦੇ ਕੋਲ ਮਾਪੇ ਹੈਗੇ ਨੇ, ਉਹ ਇਸ ਸਮੇਂ ਆਪਣੇ ਮਾਪੇ ਨੂੰ ਲੈ ਕੇ ਕਿਵੇਂ ਕਰਨਾ ਚਾਹੀਦਾ ਹੈ?
ਦੇਖੋ ਜੀ, ਮੈਂ ਮੈਂ ਜੀ ਹਰ ਇੱਕ interview 'ਚ ਵੀ ਇਹੀ ਗੱਲ ਆਖੀ ਹੈਗੀ ਆ ਕਿ ਮੇਰੇ ਮਾਤਾ ਪਿਤਾ ਚਲੋ ਹਨਾ ਨਹੀਂ ਹੈਗੇ, ਬਟ ਇਹ ਨਾ ਹੋਵੇ ਕਿ ਤੁਹਾਨੂੰ ਐਂਡ ਵਿੱਚ ਸੌਰੀ ਡੈਡ ਸੌਰੀ ਮੋਮ ਕਹਿਣਾ ਪੈ ਜਾਵੇ ਕਿ ਮੈਂ ਉਸ ਕਦਰ ਤੁਹਾਡੀ ਸੇਵਾ ਨਹੀਂ ਕਰ ਸਕਿਆ। ਐਸਾ ਸ਼ਬਦ ਤੁਹਾਡੇ ਬੁੱਲਾਂ ਤੇ ਨਾ ਹੋਵੇ। ਉਸ ਤੋਂ ਪਹਿਲੇ ਹੀ ਜਦੋਂ ਹੁਣ ਤੁਹਾਡੇ ਮਾਤਾ ਪਿਤਾ ਵਿਰਾਜਮਾਨ ਹੈਗੇ ਆ, ਉਹ ਪਰਮਾਤਮਾ ਨਾਲੋਂ ਘੱਟ ਨਹੀਂ ਗੇ, ਉਹ ਪਰਮਾਤਮਾ ਰੱਬ ਰੂਪ ਹੀ ਬੈਠਾ ਹੋਇਆ ਵਾ, ਸੋ ਉਹਦੀ ਪੂਜਾ ਕਰ ਲਓ, ਹਨਾ। ਕਿਤੇ ਨਾ ਕਿਤੇ ਮੈਂ ਵੀ ਕਹਾਂ ਕਿ ਪਰਮਾਤਮਾ ਖੁਦ ਕਹਿੰਦਾ ਹੈਗਾ ਪਿੱਛੇ ਮੈਨੂੰ ਸਾਈਡ ਤੇ ਕਰ ਦੋ, ਪਹਿਲੇ ਤੁਹਾਡੇ ਮਾਂ ਪਿਓ ਹੈਗੇ ਆ। ਸੋ ਵੀ ਰੱਬ ਦਾ ਰੂਪ ਜੇ ਤੁਸੀਂ ਉਹਦੇ ਅੰਦਰ ਵੀ ਦੇਖਦੇ ਹੈਗੇ ਤਾਂ ਤੁਸੀਂ ਰੱਬ ਨੂੰ ਪੂਜ ਲਿਆ ਸਮਝੋ। ਸੋ ਮੈਂ ਕਹਿੰਦਾ ਕਿ ਹਲੇ ਵੀ ਵੀਰ ਭਾਈ ਹੁਣੇ ਮੇਰੀ ਗੱਲ ਸੁਣ ਕੇ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਇਗਨੋਰ ਕਰਨਗੇ, ਬਟ ਬ్రో ਇਹ ਜਦੋਂ ਮਾਤਾ ਪਿਤਾ ਚਲੇ ਜਾਂਦੇ ਆ ਨਾ, ਇਹ ਬਹੁਤ ਹੀ ਮੈਂ ਕਹਿੰਦਾ ਸੁਨਹਿਰੀ ਗਹਿਣਾ ਜਿਹੜਾ ਉਹ ਗਵਾਚ ਜਾਂਦਾ, ਇਹ ਕਦੀ ਨਹੀਂ ਮਿਲਣਾ ਜ਼ਿੰਦਗੀ ਵਿੱਚ। ਸਭ ਮਿਲ ਜਾਣਗੇ, ਭਾਈ ਮਿਲ ਜਾਣਗੇ, ਭੈਣਾਂ ਮਿਲ ਜਾਣਗੀਆਂ, ਸਭ ਮਿਲ ਜਾਣਗੇ, ਦੁਨੀਆ 'ਚ ਮਾਂ ਪਿਓ ਕਦੀ ਨਹੀਂ ਮਿਲਦਾ ਹੈਗਾ। ਸੋ ਇਹਨਾਂ ਦੀ ਕਦਰ ਕਰੋ, ਹਨਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਯਾਰ ਵੀ ਕਦਰ ਕਰੋ ਹਮੇਸ਼ਾ ਆਪਣੇ ਮਾਤਾ ਪਿਤਾ ਦੀ, ਜ਼ਿੰਦਗੀ 'ਚ ਬਹੁਤ ਕੁਝ ਮਿਲੇਗਾ ਤੁਹਾਨੂੰ।
ਜੀ। ਸੋ ਵਰੁਣ ਜੀ, ਮੇਰਾ ਆਖਰੀ ਸਵਾਲ, ਪੂਰੇ ਸਰੀਰ ਤੇ ਕਿੰਨੇ ਕੇ ਕਿੰਨੇ ਕੇ ਲੱਖ ਦਾ ਟੈਟੂ ਬਣਿਆ ਹੋਣਾ, EYEBALL ਤੋਂ ਲੈ ਕੇ ਪ੍ਰੋਪਰ?
ਜੋ ਕੋਈ ਲੱਖ ਤੇ ਸਾਢੇ ਪੰਜ ਲੱਖ ਦਾ ਦੀ EYEBALL ਟੈਟੂ ਹੀ ਹੈ ਜੀ ਆਪਣਾ।
ਸਾਢੇ ਪੰਜ ਲੱਖ ਦੇ EYEBALL ਟੈਟੂ ਆ।
ਹਾਂ ਜੀ, ਇਹਦੀ ਮਤਲਬ ਕਿ ਇੰਡੀਆ ਦੇ ਵਿੱਚ ਵੀ ਮੇਰੇ ਖਿਆਲ ਨਾਲ ਬਹੁਤ ਘੱਟ ਗਿਣਤੀ ਹੈਗੀ ਆ ਇਹਦੀ।
ਇਹ ਤੁਸੀਂ ਬਾਹਰੋਂ ਕਰਾ ਕੇ ਆਏ ਹੋ?
ਨਹੀਂ, ਆਪਣਾ ਮੁੰਡਾ ਬੁਲਾਇਆ ਸੀ ਆਪਾਂ ਬਾਹਰੋਂ ਦੀ, ਸੋ ਉੱਥੋਂ ਕਰਵਾਇਆ ਸੀਗਾ।
ਪੂਰੇ ਸਰੀਰ ਤੇ ਕਿੰਨੇ ਲੱਖ ਦਾ ਇਸ ਸਮੇਂ ਟੈਟੂ ਪਾ ਕੇ ਘੁੰਮ ਰਹੇ ਹੋ?
<laughs> ਇਹ ਉਹ ਚੀਜ਼ ਹੈ ਜੋ ਕੋਈ ਖੋਹ ਨਹੀਂ ਸਕਦਾ।
ਹਾਂ, ਉਹੀ ਤਾਂ ਹੀ ਕਿਹਾ ਮੈਂ, ਸੋਨਾ ਚਾਂਦੀ ਤਾਂ ਅਲੱਗ ਚੀਜ਼ ਹੋ ਜਾਂਦੀ ਆ।
ਨਹੀਂ, ਇਹ ਵੀ ਇਹ ਵੀ ਜੀ ਸੋਨੇ ਨਾਲੋਂ ਘੱਟ ਨਹੀਂ ਹੈਗੀ ਚੀਜ਼ ਇਹ, ਜੇ ਦੇਖਿਆ ਜਾਵੇ ਸਾਡੇ ਲਈ ਬੜੀ ਲਗਜ਼ਰੀ ਚੀਜ਼ ਹੈ ਇਹ।
ਹਾਂ, ਤਾਂ ਉਹੀ ਮੈਂ ਪੁੱਛਿਆ ਕਿੰਨੇ ਕਿੰਨੇ ਕੁ ਲੱਖ ਦਾ ਹੋਏਗਾ ਫਿਰ ਵੀ?
ਦੇਖੋ ਜੀ, ਗਿਣਤੀ ਮਿੰਤੀ ਤਾਂ ਨਹੀਂ ਕੀਤੀ ਹੈਗੀ, ਨਾਰਮਲ ਤਾਂ ਤੇ ਅੱਠ ਦਸ ਲੱਖ ਰੁਪਏ ਦਾ ਕਿੰਨਾ ਮੰਨ ਕੇ ਚੱਲੋ।
ਫਿਰ ਵੀ ਆਈਡੀਆ ਆਈਡੀਆ। ਸੋ ਅੱਠ ਲੱਖ, ਲੋਕੀ ਕਹਿੰਦੇ ਨੇ ਵੀ ਸੋਨਾ ਇੰਨੇ ਦਾ ਪਾਇਆ ਇਹਨਾਂ ਨੇ, ਅੱਠ ਦਸ ਲੱਖ ਦਾ ਸਿਰਫ ਟੈਟੂ ਪਾ ਕੇ ਉਹ ਘੁੰਮ ਰਹੇ ਨੇ, ਬਾਕੀ ਸੋਨਾ ਚਾਂਦੀ ਮੁੰਦਰੀਆਂ ਵੱਖਰੀਆਂ ਨੇ। ਸੋ <laughs> ਬਹੁਤ ਬਹੁਤ ਸ਼ੁਕਰੀਆ ਵਰੁਣ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਵਿਹੜੇ ਆਏ ਐਂਡ ਬਹੁਤ ਚੰਗਾ ਲੱਗਾ ਕਿ ਇੱਕ ਖਾਸ ਕਰਕੇ ਮੈਨੂੰ ਲੱਗਦਾ ਕਿ ਉਦੋਂ ਤਾਰੀਫ ਕਰਨੀ ਬਣਦੀ ਹੈ ਜਦੋਂ ਕੋਈ ਸਟਰਗਲ ਤੋਂ ਉੱਠ ਕੇ ਜਾਂ ਕੋਈ ਗਰੀਬੀ ਤੋਂ ਉੱਠ ਕੇ ਜਦੋਂ ਇਸ ਮੁਕਾਮ ਤੇ ਪਹੁੰਚਦਾ, ਕਿ ਕੋਈ ਕਿਸੇ ਨੂੰ ਕ੍ਰਿਟਿਸਾਈਜ਼ ਕਰਦਾ ਬਹੁਤ ਸੌਖਾ ਹੁੰਦਾ ਹੈ ਜਾਂ ਕਿਸੇ ਨੂੰ ਉੱਤੇ ਬੈਠਿਆ ਦੇਖ ਕੇ ਮਾੜਾ ਬੋਲਣਾ ਬਹੁਤ ਸੌਖਾ ਹੁੰਦਾ ਹੈ, ਪਰ ਜਦੋਂ ਅਸੀਂ ਉਹਦੀ ਜਰਨੀ ਨੂੰ ਵੇਖਦੇ ਹਾਂ, ਜਰਨੀ ਨੂੰ ਸਮਝਦੇ ਹਾਂ, ਤੇ ਸਾਨੂੰ ਲੱਗਦਾ ਹੈ ਕਿ ਨਹੀਂ, ਇਹ ਤਾਰੀਫ ਦੇ ਕਾਬਿਲ ਨੇ। ਔਰ ਮੈਂ ਇਹਨਾਂ ਦੀ ਇੱਕ ਹੋਰ ਚੀਜ਼ ਦੱਸ ਦਵਾਂ ਕਿ ਇਹ ਦੇਖਣ ਨੂੰ ਤੁਹਾਨੂੰ ਲੱਗਦਾ ਹੋਵੇਗਾ ਕਿ ਇੱਕ ਵਿਲਨ ਦਾ ਰੋਲ ਜਾਂ ਇਹ ਬਹੁਤ ਡਾਊਨ ਟੂ ਅਰਥ ਨੇ ਐਂਡ ਬਹੁਤ ਬਹੁਤ ਚੰਗੇ ਵਿਵਹਾਰ ਦੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਵਰੁਣ ਜੀ।